ਚੱਲਦੀ। ਇਧਰ ਮਾਨਕ ਧਾਲੀਵਾਲ ਬੇੜ ਦਾ ਲਾ ਕੋਸ਼ਿਸ਼ ਕਰਦਾ ਹੈ ਪਈ ਹੋਈ ਕੈਂਚੀ। ਇਧਰ ਪਾਸੇ ਗੱਲ ਵਿਖਾਓ ਨਹੀਂ ਸੈ। ਸੰਸਰ ਕਬੱਡੀ ਕਲੱਬ Ramidi ਦੇ ਹਿੱਸੇ ਦੇ ਵਿੱਚ ਇੱਕ ਹੋਰ ਨੰਬਰ ਜੁੜਦਾ ਹੋਇਆ। ਲੱਖ ਲੱਖ ਦੀ ਕਬੱਡੀ ਹੈ, ਕੱਲੇ ਕੱਲੇ ਦਾ ਜੱਫਾ ਹੈ, ਕੋਚਾਂ ਦਾ ਵੀ ਮਨਾ ਮੂੰਹਾ ਜ਼ੋਰ ਲੱਗਦਾ ਹੋਇਆ। ਉਧਰ kabaddi ਤਿੰਨ ਸੌ ਪੈਂਹਠ ਡਾਟ ਕਾਮ ਵੱਡਾ ਨਾਮ ਹੈ ਸੋਸ਼ਲ ਮੀਡੀਆ ਦੀ ਦੁਨੀਆ ਦੇ ਵਿੱਚ, ਦੁਨੀਆ ਭਰ ਦੇ ਵਿੱਚ। ਗੁਰਦੀਪ ਧਾਲੀਵਾਲ ਤੇ ਯੋਧਾ ਧਾਲੀਵਾਲ, ਜੋਰਾ ਧਾਲੀਵਾਲ ਮਾਨਕ ਦੇ ਵਾਸਤੇ ਪੰਜ ਸੌ ਰੁਪਏ ਦਾ ਮਾਨ ਸਨਮਾਨ ਭੇਜਦੇ ਹੋਏ ਪੰਡਤ ਜੀ, ਪੰਜ ਸੌ ਰੁਪਇਆ ਮਾਨਕ ਦੇ ਵਾਸਤੇ ਮਾਨ ਸਨਮਾਨ। ਇਧਰੇ ਪਾਸੇ ਬਗੀਚਾ ਲਾਹਾਨੀ ਦੀ ਪੈ ਗਈ ਕਬੱਡੀ। ਆਹੋ ਨਹੀਂ ਸਾਹਿਬ, ਬਹੁਤ ਵਧੀਆ ਪੁਆਇੰਟ, ਬਹੁਤ ਵਧੀਆ ਪੁਆਇੰਟ। ਇਹ ਹੈ ਹਨੀ ਧਾਲੀਵਾਲ ਬੇਟ ਵਾਲਾ, ਧਾਲੀਵਾਲ ਬੇਟ ਸੁਰਖਪੁਰ ਖੀਰਾਂ ਵਾਲੇ ਮੰਗੂਪੁਰ ਤਲਵੰਡੀ ਚੌਧਰੀਆਂ ਟਿੱਬਾ। ਜੱਸੀ ਦੇ ਵਾਸਤੇ ਸੌ ਰੁਪਈਆ ਜੋਰਾ ਧਾਲੀਵਾਲ ਤੇ ਗੁਰਜੀਤ ਧਾਲੀਵਾਲ ਉਹਨਾਂ ਵੱਲੋਂ ਜੱਸੀ ਦੇ ਵਾਸਤੇ ਸੌ ਰੁਪਏ ਦੇ ਮਾਨ ਸਨਮਾਨ ਦਿੱਤੇ ਜਾ ਰਹੇ ਨੇ। ਲਓ ਇਧਰੇ ਪਾਸੇ ਯੋਧੇ ਦੀ ਪਈ ਹੋਈ ਕਬੱਡੀ ਤੇ ਕਿਹੜਾ ਯੋਧਾ ਮੈਦਾਨ ਦੇ ਵਿੱਚ ਨਿੱਤਰੂ ਹੁਣ ਪਈ ਹੋਈ ਰੇਡ ਦਾ ਵੱਖਰਾ ਜਿਹਾ ਨਜ਼ਾਰਾ ਕਿ ਰੱਖਣੇ ਤਸਵੀਰਾਂ ਵਾਂਗ ਤਰਾਸ਼ ਕੇ ਪਿੰਡੇ। ਬੱਲੇ ਬੱਲੇ ਬੱਲੇ। ਲਓ ਮਨਜਿੰਦਰ ਉੱਡਣਾ ਕਾਲਾ ਸੰਘਿਆਂ ਵਾਲਾ ਡੱਕ ਲੈਣ ਦੀ ਕੋਸ਼ਿਸ਼ ਕਰਦਾ ਹੋਇਆ, ਹੋ ਗਿਆ ਕਮਾਲ। ਹੰਦੇ ਦੂਰ ਨੇ ਚਾਬੀਆਂ ਸੁੱਟ ਦਿੱਤੀਆਂ, ਕਹਿੰਦੇ ਛੱਪੜ ਦੇ ਵਿੱਚ ਹੁਣ ਕਮਾਲ ਹੋ ਗਿਆ। ਆਈ ਜਾਨ ਸ਼ਿਕੰਜੇ ਅੰਦਰ, ਬੱਲੇ ਬੱਲੇ ਕਬੱਡੀ ਕਬੱਡੀ ਹੁੰਦੀ ਹੋਈ ਹੰਦੇ ਦੂਰ ਨਹੀਂ ਸਰ। ਲਓ ਬਹੁਤ ਵਧੀਆ ਕਮਾਲ ਦਾ ਜੱਫਾ। ਰਾਮਪੁਰਾ ਫੂਲ ਦੇ ਵਿੱਚ ਦੋ ਸਾਲ ਪਹਿਲਾਂ ਕੱਪ ਹੋਇਆ ਤੇ ਸੁੱਖਾ ਪੰਡਾਲ ਉਦੋਂ ਬੈਸਟ ਸੀਗਾ ਨੈਨੋ ਗੱਡੀ ਦਾ ਜੇਤੂ, ਪਰ ਉੱਡਣੇ ਦੇ ਤਿੰਨ ਜੱਫੇ ਸਨ ਫਾਈਨਲ ਮੈਚ ਦੇ ਵਿੱਚ, ਸੁੱਖੇ ਦੇ ਚਾਰ ਹੋ ਗਏ, ਉਹ ਨੈਨੋ ਗੱਡੀ ਦਾ ਜੇਤੂ ਬਣ ਗਿਆ। ਇਧਰੇ ਪਾਸੇ ਦੋਗਾ ਵਾਲਾ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ, ਹੁਣ ਜੱਸੀ ਦਾ ਮੁਕਾਬਲਾ ਖੁਸ਼ੀ ਦੇ ਨਾਲ। ਇਧਰੇ ਪਾਸੇ ਰਹਿ ਸਾ ਹੁੰਦਾ ਹੋਇਆ ਕਮਾਲ ਦਾ ਵੱਡਾ ਤਜਰਬਾ ਹੈ, ਵੱਡਾ ਖਿਡਾਰੀ ਦੁਨੀਆ ਦਾ। ਸਾਈ ਕਬੱਡੀ ਕਲੱਬ Ramidi ਦੇ ਵਾਸਤੇ ਬਹੁਤ ਵਧੀਆ ਨੰਬਰ ਜੋ ਹੈ ਜੁੜਦਾ ਹੋਇਆ ਇਸ ਸਮੇਂ। ਇਹਨੂੰ ਕਹਿੰਦੇ ਕਬੱਡੀ ਲੱਖ ਲੱਖ ਦੀ। ਜਦੋਂ ਮਣਾ ਮੂੰਹਾਂ ਜ਼ੋਰ ਲੱਗਦਾ ਦਰਸ਼ਕਾਂ ਦਾ, ਜਦੋਂ ਕੋਚਾਂ ਦਾ, ਜਦੋਂ ਕਹਿੰਦੇ ਕਬੱਡੀ ਦੇ ਪ੍ਰੇਮੀਆਂ ਦਾ ਜ਼ੋਰ ਲੱਗਦਾ, ਫਿਰ ਕਬੱਡੀ ਲੱਖ ਲੱਖ ਦੀ। ਲਓ ਲੱਖ ਲੱਖ ਦੀ ਕਬੱਡੀ, ਕੱਲੇ ਕੱਲੇ ਦਾ ਜੱਫਾ ਮੈਦਾਨ ਦੇ ਵਿੱਚ ਪਈ ਹੋਈ ਰੇਡ ਤੇ ਕਿਹੜਾ ਜੱਫਾ ਲਾਵੇਗਾ? ਲੱਖਾ ਧਰਮਕੋਟੀਆ ਲੱਖ ਦੀ ਕਬੱਡੀ। ਦੂਸਰੇ ਪਾਸੇ ਫਰਿਆਦ ਭੋਗਪੁਰ ਦੇ ਲਾਗੇ ਕਹਿੰਦੇ ਸ਼ਕਰਪੁਰ ਪਿੰਡ ਹੈ ਇਸ ਖਿਡਾਰੀ ਦਾ। ਮੀਰੀ ਪੀਰੀ ਦੀ ਖੇਡ ਕਲੱਬ ਦੇ ਵਾਸਤੇ ਖੇਡਦਾ ਖੇਡਦਾ ਦੁਨੀਆ ਦੇ ਵਿੱਚ ਟੌਪਰ ਦਾ ਖਿਡਾਰੀ ਬਣ ਗਿਆ। ਵਿਦੇਸ਼ਾਂ ਦੇ ਵਿੱਚੋਂ ਕਲੱਬਾਂ ਵਾਲੇ ਪੁੱਛਦੇ ਵੀ ਆਹ ਖਿਡਾਰੀ ਸਾਡੀ ਖੇਡ ਕਲੱਬ ਲਈ ਖੇਡੇਗਾ, ਆਹ ਖਿਡਾਰੀ ਸਾਡੀ ਕਲੱਬ ਲਈ ਖੇਡੇਗਾ, ਇਹਨਾਂ ਦੇ ਨਾਲ ਗੱਲ ਕਰਕੇ ਦੱਸੋ ਜਿਨ੍ਹਾਂ ਦਾ ਨਾਮ ਚੱਲਦਾ, ਜਿਹੜੇ ਨਾਲ ਖੇਡ ਮੈਦਾਨਾਂ ਬੱਲੇ ਬੱਲੇ ਕਰਾਉਂਦੇ ਨੇ। ਇਧਰਲੇ ਪਾਸੇ ਵਜੌਲੇ ਵਾਲਾ ਲਾਡੀ ਰੇਡ ਪਾਉਣ ਦੇ ਵਾਸਤੇ ਹਲਕੇ ਹਲਕੇ ਕਦਮਾਂ ਦੇ ਨਾਲ ਅੱਗੇ ਵਧਿਆ ਹੋਇਆ ਮੈਦਾਨ ਦੇ ਵਿੱਚ। ਪਈ ਹੋਈ ਕਬੱਡੀ ਦੇ ਚਾਰ ਨੌਜਵਾਨਾਂ ਦੇ ਰਾਹ ਰੇਰੀ ਸੈ ਰਬਜੋਤ ਸਿੰਘ ਕੋਸ਼ਿਸ਼ ਕਰਦਾ ਤੇ ਲਾਡੀ ਵਜੌਲੇ ਵਾਲਾ ਭੱਜਿਆ ਜਾਂਦਾ। ਹੁਣ ਆਹ ਨੰਬਰ ਲਈ ਵੀ ਤਾੜੀਆਂ ਵੱਜਣਗੀਆਂ ਮੇਰੇ ਪੰਜਾਬੀ ਵੀਰੇ। ਹੁੰਦਾ ਕਮਾਲ, ਕਮਾਲ ਹੁੰਦਾ ਹੋਇਆ ਤੇ ਪੁਆਇੰਟ ਪੁਆਇੰਟ ਸੰਸਰ ਕਬੱਡੀ ਕਲੱਬ Ramidi ਦੀ ਟੀਮ ਦੇ ਹਿੱਸੇ ਦੇ ਵਿੱਚ ਬਹੁਤ ਵਧੀਆ ਨੰਬਰ ਜੋ ਹੈ ਜੁੜਦਾ ਹੋਇਆ।
ਮੱਲ ਚੌੜੇ ਮਧਰੇ ਵਾਲਾ ਗੁਰਦਾਸਪੁਰੀਆ, ਕਹਿੰਦੇ ਮੁੰਡੇ ਦੇ ਵਿੱਚ ਜ਼ੋਰ ਕਹਿੰਦੇ ਅੰਨਾ ਹੈ। ਲਓ ਅੰਨਾ ਜ਼ੋਰ ਹੈ। ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਸੋ ਦੇ ਉੱਪਰ ਕੌਣ ਦੇਖਦੇ ਵੀ ਲਾਊ ਜੱਫਾ ਇਧਰਲੇ ਪਾਸੇ ਖੁੱਲਮ ਡੁੱਲਾ ਜਿਹਾ ਸਰੀਰ, ਜਿਵੇਂ ਗੱਗੀ ਖੇਡਦਾ ਹੋਵੇ, ਜਿਵੇਂ ਬਲਵਿੰਦਰ ਸਿੰਘ ਭੀਮ ਕਬੱਡੀ ਖੇਡਦਾ ਸੀਗਾ ਸੇੜੀ ਵਾਲਾ, ਲਾਓ ਜੇ ਅੰਦਾਜ਼ ਨਾਲ ਖੇਡਦਾ ਆ ਹੈ ਮੱਲ ਚੌੜੇ ਬਦਰੇ ਵਾਲਾ। ਔਰ ਦੂਸਰੇ ਪਾਸੇ ਫਿਰ ਉਹੀ ਉੱਡਣਾ ਕਾਲਾ ਸਿੰਘਾਂ ਵਾਲਾ ਉੱਡ ਉੱਡ ਕੇ ਲਾਉਂਦਾ ਜੱਫੇ, ਜਿਵੇਂ ਗੁਰਜੀਤ ਨੂੰ ਠੇਕੇਦਾਰ ਕਹਿੰਦੇ, ਇਸੇ ਤਰ੍ਹਾਂ ਇਸ ਨੂੰ ਮਨਜਿੰਦਰ ਨੂੰ ਉੱਡਣਾ ਕਹਿੰਦੇ ਖੇਡ ਕਬੱਡੀ ਦੇ। ਉਹ ਪੁਆਇੰਟ ਪੁਆਇੰਟ ਮੱਲ ਦੇ ਹਿੱਸੇ ਦੇ ਵਿੱਚ ਨੰਬਰ ਜੋ ਹੈ ਜੁੜਦਾ ਹੋਇਆ, ਬਹੁਤ ਵਧੀਆ ਅੰਕ ਤਿੰਨ ਸੌ ਪੈਂਹਠ, ਤਿੰਨ ਸੌ ਪੈਂਹਠ ਡਾਟ ਕਾਮ। ਇਧਰੇ ਪਾਸੇ ਆਪ ਆਏ ਸਾਡੇ ਸਤਿਕਾਰਯੋਗ ਵੀਰ ਪ੍ਰਦੀਪ ਤੇ ਹੈਪੀ ਜੀ ਹੁਣੀ ਆਪਣੀ ਟੀਮ ਦੇ ਨਾਲ ਵੀ ਇਸ ਮੇਲੇ ਨੂੰ ਕਵਰ ਕਰਾਂਗੇ। ਮਹਾਨ ਖਿਡਾਰੀਆਂ ਦਾ ਪਿੰਡ ਹੈ। ਲਓ ਸੰਤਾਂ ਮਹਾਂਪੁਰਸ਼ਾਂ ਦੀ ਕਿਰਪਾ, ਉਧਰੇ ਪਾਸੇ ਸਾਈਂ ਜੀ ਉਹਨਾਂ ਦੀ ਅਗਵਾਈ, ਔਰ ਇਧਰੇ ਪਾਸੇ ਪਿੰਕੂ ਤੇ ਖੁਸ਼ੀ ਦਾ ਮੁਕਾਬਲਾ ਚੱਲਦਾ ਹੋਇਆ ਤੇ ਪੁਆਇੰਟ ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ ਇੱਕ ਹੋਰ ਅੰਕ ਜੁੜਦਾ ਹੋਇਆ। ਖੈਰੇ ਮਾਝੇ ਵਾਲਾ ਪਿੰਕੂ ਵਡਾਲਾ ਫਾਟਕ ਦੇ ਵੀ ਮਹਾਨ ਨੇ ਔਰ ਖੈਰੇ ਮਾਝੇ ਦੇ ਵੀ ਮਹਾਨ ਕਬੱਡੀ ਦੇ ਖਿਡਾਰੀ ਨੇ। ਗੋਪਾਲਪੁਰੀ ਆ ਅਗਲੀ ਕਬੱਡੀ ਪਾਉਣ ਦੇ ਵਾਸਤੇ ਜਦ ਇਸ ਨੌਜਵਾਨ ਦੀ ਇੰਟਰਵਿਊ ਹੁੰਦੀ, ਜਦ ਮਾਲਵੇ ਵਿੱਚ ਖੇਡਦਾ, ਸੋ ਕਹਿੰਦਾ ਵੀ ਸੁੱਖੇ ਘੁੱਗਸ਼ੋਰ ਦਾ ਵੱਡਾ ਸਹਿਯੋਗ ਹੈ ਮੈਨੂੰ ਖਿਡਾਰੀ ਬਣਾਉਣ ਦੇ ਵਿੱਚ, ਮਿਹਨਤ ਕਰਾਈ, ਫਿਰ ਇਹਨਾਂ ਖੇਡ ਮੈਦਾਨ ਦਾ ਸ਼ਿੰਗਾਰ ਬਣਾ ਤੇ ਮੌਕਾ ਦਿੱਤਾ ਕਬੱਡੀਆਂ ਪਾਉਣ ਦਾ, ਫਿਰ ਚਮਕ ਗਿਆ ਦੋ ਸਾਲਾਂ ਦੇ ਵਿੱਚ, ਬੱਲੇ ਬੱਲੇ ਹੋ ਗਈ। ਜੱਗੇ ਦਿਓਲ ਉਹਨਾਂ ਦੀ ਖੇਡ ਕਲੱਬ ਪੰਜਾਬ ਸਪੋਰਟਸ ਕਲੱਬ ਐਮਸਟਰਡਮ ਦੇ ਵਾਸਤੇ ਖੇਡਿਆ ਦੋ ਹਜ਼ਾਰ ਚੌਦਾਂ ਦਾ ਖੇਡ ਸੀਜ਼ਨ ਪੰਦਰਾਂ ਕੈਨੇਡਾ ਦੇ ਵਿੱਚ ਮਾਲਕ ਦੀ ਕਿਰਪਾ। ਸੋ ਦੇਖਦੇ ਹਾਂ ਵੀ ਕਿਹੜਾ ਖਿਡਾਰੀ ਕਿਸ ਟੂਰਨਾਮੈਂਟ ਦਾ ਬੈਸਟ ਆਵੇਗਾ ਕੈਨੇਡਾ ਦੇ ਟੋਰਾਂਟੋ ਦੇ ਵਿੱਚੋਂ, ਕੌਣ ਬ੍ਰਿਟਿਸ਼ ਕੋਲੰਬੀਆ ਦਾ, ਕੌਣ ਅਲਬਰਟਾ ਦਾ ਤੇ ਕੌਣ ਕੈਨੇਡਾ ਦੇ ਕਬੱਡੀ ਕੱਪ ਦਾ ਬੈਸਟ ਆਵੇਗਾ। ਬੱਲੇ ਬੱਲੇ ਇਧਰੇ ਪਾਸੇ ਖੁਸ਼ੀ ਦਾ ਹਨੀ ਦੇ ਨਾਲ ਮੁਕਾਬਲਾ ਹੋ ਗਿਆ। ਲਓ ਭੱਜ ਲੈ ਮੋਰਨੀਏ, ਹੁਣ ਹੁੰਦਾ ਹੋਇਆ ਕਮਾਲ। ਲਓ ਮੇਰੀ ਸਹਿ ਆ ਹਰਜਾ ਪਾਸੇ ਹੋ ਗਈ ਬੱਲੇ ਬੱਲੇ, ਕਮਾਲ ਹੁੰਦਾ ਹੋਇਆ, ਕਮਾਲ ਹੁੰਦਾ ਹੋਇਆ ਤੇ ਹਨੀ ਧਾਲੀਵਾਲ ਬੇੜ ਦਾ ਆ ਵੀ ਨੌਜਵਾਨਾਂ ਪੰਜ ਸੌ ਰੁਪਏ ਹਨੀ ਦੇ ਵਾਸਤੇ ਮਾਨ ਸਨਮਾਨ। ਗੁਰਜੀਤ ਧਾਲੀਵਾਲ ਤੇ ਜੋਰਾ ਧਾਲੀਵਾਲ ਵੱਲੋਂ ਪੰਜ ਸੌ ਰੁਪਏ ਹਨੀ ਦੇ ਵਾਸਤੇ ਮਾਨ ਸਨਮਾਨ। ਵੱਡੇ ਮਾਨ ਸਨਮਾਨ ਦਿੱਤੇ ਜਾ ਰਹੇ ਨੇ ਖਿਡਾਰੀਆਂ ਵਾਸਤੇ। ਲੱਖੇ ਦੀ ਪਈ ਹੋਈ ਕਬੱਡੀ ਦੇ ਗੱਲ ਦੇਖਦੇ ਵੀ ਕੀ ਬਣਦੀ, ਬੜੇ ਟੈਕਨੀਕਲ ਤਰੀਕੇ ਦੇ ਨਾਲ ਮਾਨਕ ਧਾਲਾਓ ਨਹੀਂ ਨਹੀਂ ਸੈ, ਬਹੁਤ ਵਧੀਆ ਲੱਖਾ ਹੈ ਆਪਣੀ ਟੀਮ ਦੇ ਵਾਸਤੇ। ਲੱਖਾਂ ਦੇ ਅੰਕ ਰੱਖਣੇ ਤਸਵੀਰਾਂ ਵਾਂਗ ਤਰਾਸ਼ ਕੇ ਪਿੰਡੇ, ਹੁੰਦੀ ਸ਼ਰਤ ਮੈਦਾਨਾਂ ਦੀ ਚੁਸਤੀ ਫੁਰਤੀ ਜੋਸ਼ ਤੇ ਜੁਗਤੀ, ਹੁੰਦੀ ਚੜ੍ਹਤ ਮੈਦਾਨਾਂ ਦੀ ਤੇਜ਼ ਰੇਡਰ ਧੱਕੜ ਜਾਫੀ ਨਿਕਲੇ ਫਿਰ ਰੜਕ ਮੈਦਾਨਾਂ ਦੀ, ਤਾਂ ਜਾ ਕੇ ਪੈਂਦੀ ਬਿਣਕ ਕਹਾਣੀ। ਬਾਕੀ ਸ਼ੇਰ ਜਵਾਨਾਂ ਦੇ ਨਾਲ ਉਧਰਲੇ ਪਾਸੇ ਖੁਸ਼ੀ ਮੈਦਾਨ ਦੇ ਵਿੱਚ ਬਹੁਤ ਵਧੀਆ ਤਕੜਾ ਜੱਫਾ ਲਾ ਕੇ ਪੁਆਇੰਟ ਮਿੱਤਰਾਂ ਦਾ, ਜਿਵੇਂ ਮੈਂ ਪਹਿਲਾਂ ਦੱਸਿਆ ਵੀ ਮਿੱਤਰਾਂ ਦਾ ਨਾਮ ਚੱਲਦਾ, ਇੱਕ ਰੋਲ ਮਾਡਲ ਬਣ ਗਿਆ ਇਹ ਨੌਜਵਾਨ। ਬਹੁਤ ਸਾਰੇ ਖਿਡਾਰੀ ਜੋ ਹੈ ਉਹੋ ਜਿਹੀ ਤਕਨੀਕ ਬਣਾਉਂਦੇ ਨੇ, ਉਹੋ ਜਿਹੀ ਦਿੱਖ ਬਣਾਉਂਦੇ ਨੇ ਦੁਨੀਆ ਦੇ ਖੇਡ ਮੈਦਾਨਾਂ ਵਿੱਚ ਜਦ ਖੇਡਦੇ। ਲਓ ਆਹ ਨੌਜਵਾਨ ਯੋਧੇ ਦੀ ਵੀ ਦਿੱਖ ਵੱਖਰੀ ਹੈ, ਖੇਡ ਕਬੱਡੀ ਵੱਖਰੀ ਹੈ ਔਰ ਵੱਖਰੇ ਅੰਦਾਜ਼ ਦੇ ਨਾਲ ਪੈਂਦੀ ਹੋਈ ਕਬੱਡੀ ਯੋਧਾ ਗੁਰਦਾਸਪੁਰੀ ਹੈ। ਰੇਡ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਵਾਧਾ ਹੋਇਆ ਭਾਈ, ਉਹ ਰੇਡ ਦੇ ਉੱਪਰ ਦੇਖਦੇ ਵੀ ਕੌਣ ਨੌਜਵਾਨ ਜੋ ਅਜਾ ਫੜਨ ਦੀ ਇਧਰ ਪਾਸੇ ਕੋਸ਼ਿਸ਼ ਕਰੇਗਾ। ਕਮਾਲ ਕਰਦਾ ਹੋਇਆ ਹਲਕੇ ਹਲਕੇ ਕਦਮਾਂ ਦੇ ਨਾਲ, ਰੰਗ ਥੋੜਾ ਜਿਹਾ ਸਾਂਵਲਾ, ਜੇ ਰੰਗ ਗੋਰਾ ਹੁੰਦਾ ਇੰਜ ਲੱਗਣਾ ਸੀਗਾ ਜਿਵੇਂ ਬਾਨਾ ਧਾਲੀਵਾਲ ਦਾ ਰੇਡ ਪਾਉਂਦਾ ਹੋਵੇ। ਲਾ ਹੋ ਗਈ ਬੱਲੇ ਬੱਲੇ। ਦੂਸਰੇ ਪਾਸੇ ਫਰਿਆਦ ਕੋਸ਼ਿਸ਼ ਕਰਦਾ ਤੇ ਯੋਧਾ ਬਹੁਤ ਵਧੀਆ ਕਬੱਡੀ ਦਾ ਖਿਡਾਰੀ, ਪਿਆਰਾ ਜਿਹਾ ਖਿਡਾਰੀ ਆਪਣੀ ਟੀਮ ਦੇ ਵਾਸਤੇ ਨੰਬਰ ਜੋੜਦਾ। ਇਧਰ ਲਾਡੀ ਦੀ ਕਬੱਡੀ ਕਿ ਕਲਗੀਆਂ ਵਾਲੇ ਆਨੰਦਪੁਰ ਛੱਡ ਦਿੱਤਾ, ਬਾਜ ਕਿਸੇ ਪਾਸੇ, ਘੋੜਾ ਕਿਸੇ ਪਾਸੇ, ਬੜਾ ਖੂਨ ਡੋਲਿਆ ਕੌਮ ਲਈ, ਥੋੜਾ ਕਿਸੇ ਪਾਸੇ, ਥੋੜਾ ਕਿਸੇ ਪਾਸੇ, ਚਾਰੇ ਲਾਲ ਵਤਨਾਂ ਲਈ ਵਾਰ ਦਿੱਤੇ, ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ, ਮਾਛੀ ਵਾੜੇ ਕੰਢਿਆਂ ਤੇ ਆਣ ਸੁੱਤੋਂ, ਕਲਗੀ ਕਿਸੇ ਪਾਸੇ, ਤੋੜਾ ਕਿਸੇ ਪਾਸੇ। ਲਓ ਲਾਡੀ ਤੇ ਖੁਸ਼ੀ ਦਾ ਮੁਕਾਬਲਾ, ਬੱਲੇ ਬੱਲੇ। ਜੋਰਾ ਜੋਰਾ ਧਾਲੀਵਾਲ ਕਹਿੰਦਾ ਵੀ ਮੇਰੇ ਵੱਲੋਂ ਗੁਰਿੰਦਰ ਧਾਲੀਵਾਲ ਤੇ ਬਾਨੇ ਦੇ ਵਾਸਤੇ ਵੱਡੇ ਮਾਨ ਸਨਮਾਨ ਨੇ, ਧੰਨਵਾਦ। ਵਿਸ਼ੇਸ਼ ਤੌਰ ਤੇ ਪੰਜ ਪੰਜ ਸੌ ਦੇ ਨਾਲ ਮਾਨ ਸਨਮਾਨ ਦਿੱਤੇ ਜਾ ਰਹੇ ਨੇ। ਲਓ ਇਧਰ ਮੈਦਾਨ ਦੇ ਵਿੱਚ ਦੇਖਦੇ ਹਾਂ ਅਗਲੀ ਕਬੱਡੀ ਪਾਉਣ ਦੇ ਲਈ ਹਲਕੇ ਹਲਕੇ ਕਦਮਾਂ ਦੇ ਨਾਲ ਨੌਜਵਾਨ ਝੁਕਿਆ ਹੋਇਆ, ਇਹ ਹੈ ਮੱਲ ਚੌੜੇ ਮਧਰੇ ਵੱਲ। ਲਓ ਦੇ ਪਾਸੇ ਬੱਲੇ ਬੱਲੇ ਹੋ ਗਈ, ਫਰਿਆਦ ਕੋਸ਼ਿਸ਼ ਕਰ ਹੋ ਦੇਰੀ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਪਿੰਕੂ ਖਹਿਰੇ ਮਾਝੇ ਵਾਲਾ, ਮਨ ਦੇ ਵਿੱਚ ਸੋਚ ਆਏ ਵੀ ਚਾਰ ਨੌਜਵਾਨਾਂ ਨੇ ਹੁਣ ਸਲਾਹ ਕਰ ਲਈ ਹੈ ਵੀ ਇੱਕ ਦੀ ਦਾਜ ਵਜੂ, ਦੂਸਰਾ ਜੱਫਾ ਲਾਵੇਗਾ। ਲਓ ਪਿੰਕੂ ਖਹਿਰੇ ਮਾਝੇ ਵਾਲਾ ਕਬੱਡੀ ਪਾਉਣ ਦੇ ਵਾਸਤੇ ਫਿਰ ਵਧਿਆ ਹੋਇਆ ਖਿਡਾਰੀ। ਬਈ ਹੁਣ ਰੇਡ ਤੇ ਕਿਹੜਾ ਨੌਜਵਾਨ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ? ਇਧਰੇ ਪਾਸੇ ਦੇਖਦੇ ਵੀ ਕਮਾਲ ਹੁੰਦਾ ਹੋਇਆ ਰਾਜਾ ਜੱਬੋ ਸੁਧਾਰ ਵਾਲਾ ਇੱਕ ਜ਼ੋਰ ਦੇ ਨਾਲ ਲਓ ਟੱਕਰਨ ਦੀ ਕੋਸ਼ਿਸ਼ ਕਰਦਾ, ਹਲਕਾ ਜਿਹਾ ਪੁੱਛ ਬਾਬੂ ਔਲਖਾਂ ਵਾਲਾ ਇਧਰੇ ਪਾਸੇ। ਰਮਨਦੀਪ ਜੀ ਐਮਡੀ ਤੇ ਪ੍ਰੀਤ ਤੇ ਪ੍ਰਵੀਨ ਜੀ ਫਤਿਹ ਟੀਵੀ ਕਵਰੇਜ ਕਰਦੇ ਹੋਏ ਵਿਸ਼ੇਸ਼ ਤੌਰ ਤੇ ਮੀਡੀਆ ਦੀ ਦੁਨੀਆ ਦੇ ਵਿੱਚ ਵੱਡਾ ਨਾਮ ਹੈ। ਇਹਨਾਂ ਮਾਨਯੋਗ ਸਤਿਕਾਰਯੋਗ ਵੀਰਾਂ ਦਾ ਵਿਸ਼ੇਸ਼ ਧੰਨਵਾਦ, ਸਾਰਿਆਂ ਦਾ ਸਹਿਯੋਗ ਇਸ ਖੇਡ ਕਬੱਡੀ ਦੇ ਵਾਸਤੇ ਹੈ, ਇਸ ਖੇਡ ਕਬੱਡੀ ਦੇ ਵਾਸਤੇ ਹੈ। ਬਹੁਤ ਜਲਦ ਡਿਸੀਜਨ ਰੈਫਰੀ ਸਾਹਿਬਾਨ ਤਾਲਮੇਲ ਦੇ ਨਾਲ। ਬੈਸਟ ਆਉਣ ਵਾਲੇ ਖਿਡਾਰੀਆਂ ਨੂੰ ਦੇਸੀ ਘਿਓ ਦੇ ਟੀਨਾਂ ਦੇ ਨਾਲ ਮਾਨ ਸਨਮਾਨ ਦੋ ਜਾਫੀਆਂ ਤੇ ਦੋ ਰੇਡਰਾਂ ਦਾ ਕੀਤਾ ਜਾਵੇਗਾ। ਦਰਸ਼ਕ ਕਹਿੰਦੇ ਵੀ ਕਬੱਡੀ ਪਵਾ ਦਿਓ, ਜੇ ਮੈਚ ਵਧੀਆ ਲੱਗ ਰਿਹਾ ਮਾਰ ਦਿਓ ਤਾੜੀਆਂ ਇੱਕ ਵਾਰੀ ਜ਼ੋਰਦਾਰ। ਹਾਂ ਬੱਲੇ ਬੱਲੇ। Ramidi ਦੀ ਕਹਿੰਦੇ ਫੁੱਟਬਾਲ ਦੀ ਟੀਮ ਵੀ ਬਹੁਤ ਵਧੀਆ, ਸੌਕਰ ਦੀ ਟੀਮ ਵੀ ਬਹੁਤ ਵਧੀਆ, ਲਓ ਕਬੱਡੀ ਵੀ ਵਧੀਆ।
ਕਦੀ ਨਹੀਂ ਪਈ, ਜਿਹੜਾ ਪੁਆਇੰਟ ਦੇਤਾ ਡਿਸੀਜਨ ਆ ਉਹ ਫਾਈਨਲ।
ਹੁੰਦੇ ਸੀ ਇਨਾਮ ਜੀ ਦੇ ਕਦੇ ਜੱਗ ਅਤੇ ਤੌਲੀਏ, ਹੁਣ ਗੱਲ ਪੁੱਜ ਗਏ ਟਰੈਕਟਰਾਂ ਦੇ ਤੱਕ ਜੀ। ਫਿਰ ਸਮਾਂ ਆਇਆ ਤੇ ਕਬੱਡੀ ਹੋਈ ਸੌਆਂ ਤੋਂ ਹਜ਼ਾਰਾਂ ਵਿੱਚ, ਫਿਰ ਸਮਾਂ ਆਇਆ ਤੇ ਕਬੱਡੀ ਹੋ ਗਈ ਲੱਖ ਦੀ। ਜਦੋਂ ਵਰਲਡ ਕੱਪ ਕਰਾਇਆ ਪੰਜਾਬ ਸਰਕਾਰ ਨੇ, ਉਦੋਂ ਤੱਕ ਕਬੱਡੀ ਗਈ ਕਰੋੜਾਂ ਨੂੰ ਵੀ ਟੱਪ ਜੀ। ਭਦੌੜ ਵਾਲੇ ਉਹ ਵੀ ਦਿਨ ਬਹੁਤੇ ਦੂਰ ਨਹੀਂ ਜਦੋਂ ਮਿਲਣਗੇ ਖਿਡਾਰੀਆਂ ਨੂੰ ਇਨਾਮਾਂ 'ਚ ਟਰੱਕ ਜੀ। ਵੱਡੇ ਮਾਨ ਸਨਮਾਨ। ਹਾਂ, ਨੰਬਰ ਪੰਡਤ ਮਦਨ ਗੋਪਾਲ ਦੀ ਟੀਮ ਦਾ ਜੀ, ਸੰਸਰ Ramidi ਦੀ ਟੀਮ ਦਾ ਨੰਬਰ ਹੈ। ਇਹਦੇ ਲਈ ਵੀ ਤਾੜੀਆਂ ਮਾਰ ਦਿਓ ਜ਼ੋਰਦਾਰ। ਸੁਖਾ ਘੁੱਗਸ਼ੋਰ ਕਹਿੰਦਾ ਵੀ ਆਪਾਂ ਮੇਲਾ ਸਫਲ ਕਰਨਾ, ਇਹ ਮੇਲਾ ਸਫਲ ਕਰਨਾ। ਹੁੰਦੇ ਰਹਿਣਗੇ ਮੇਲ ਜਹਾਨ ਅੰਦਰ ਤੇ ਜਿਉਂਦੇ ਜੀ ਹਜ਼ਾਰ ਮੇਲੇ। ਮੇਲਾ ਉਸ ਨੂੰ ਆਖਦੀ ਦੁਨੀਆ ਜਿਹੜਾ ਵਿਛੜ ਗਿਆਂ ਦੇ ਯਾਰ ਮੇਲੇ। ਜੇ ਨਾ ਇਸ ਜਹਾਨ ਵਿੱਚ ਮੇਲ ਹੋਇਆ, ਹੋਣਗੇ ਵਿੱਚ ਦਰਬਾਰ ਮੇਲੇ। ਇੱਕ ਵਾਰੀ ਮਿਲ ਕੇ ਫੇਰ ਨਾ ਵਿਛੜਾਂਗੇ ਜੇਕਰ ਰੱਬ ਸੱਚਾ ਇੱਕ ਵਾਰ ਮੇਲੇ। ਲਓ ਮੇਲਾ ਜ਼ਿੰਦਗੀ ਦਾ, ਮੇਲਾ ਖੇਡ ਕਬੱਡੀ ਦੇ ਪਾਸੇ ਇੱਕ ਦੀ ਡਾਲ ਫਰਿਆਦ। ਲਓ ਸ਼ਕਰਪੁਰੀਆ, ਆਓ ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ। ਲਾ ਹੋ ਗਈ ਬੱਲੇ ਬੱਲੇ, ਹੋ ਗਈ ਬੱਲੇ ਬੱਲੇ, ਫੜ ਲੈਂਦਾ ਜਦੋਂ ਪੱਟ ਘੋਲੀਆ, ਆਓ ਫੇਰ ਜਾਣ ਨਾ ਦਿੰਦਾ। ਲਓ ਹੁੰਦਾ ਹੋਇਆ ਕਮਾਲ ਇਧਰਲੇ ਪਾਸੇ। ਮੁੰਡੇ ਨੇ ਕੋਸ਼ਿਸ਼ ਵਧੀਆ ਕੀਤੀ, ਪਰ ਉਧਰਲੇ ਪਾਸੇ ਆਵਾਗੌਣ ਜ਼ੋਰ ਹੈ ਨੌਜਵਾਨ ਦੇ ਵਿੱਚ, ਦੁਨੀਆ ਦਾ ਮਹਾਨ ਖਿਡਾਰੀ ਹੈ ਨੰਨੀ ਗੋਪਾਲਪੁਰੀ ਹੈ। ਕਹਿੰਦੇ ਖਾਲਾ ਜੀ ਦਾ ਵਾੜਾ ਨਹੀਂ, ਇਹੋ ਜਿਹੇ ਰੇਡਰ ਨੂੰ ਜੱਫਾ ਲਾਉਣਾ, ਇਹ ਖਾਲਾ ਜੀ ਦਾ ਵਾੜਾ ਨਹੀਂ। ਲਓ ਇਧਰ ਹਨੀ ਦੀ ਪੈਂਦੀ ਹੋਈ ਕਬੱਡੀ ਦੇ, ਹੁਣ ਦੇਖਦਾ ਮੈਂ ਖੁਸ਼ੀ ਬੱਲੇ ਬੱਲੇ। ਲਓ ਛੂਣ ਛਪਾਈ ਚੱਲ ਪਈ, ਆਓ ਨਰੀ ਸੈ ਹਰਲੋ, ਕਮਾਲ ਹੋ ਗਿਆ, ਕਮਾਲ ਹੋ ਗਿਆ। ਸੋ ਬਹੁਤ ਵਧੀਆ ਨੰਬਰ ਜੋ ਹੈ ਇਹ ਹੈ ਹਨੀ ਧਾਲੀਵਾਲ ਬੇੜ ਦਾ ਆਪਣੀ ਟੀਮ ਦੇ ਵਾਸਤੇ। ਲਓ ਹਾਫ ਸਮਾਂ ਮੰਗੇ ਆ ਵੀ ਇਧਰੇ ਪਾਸੇ ਮੰਗਾ ਸਕੋਰਰ, ਅੰਕ ਸਾਂਝੇ ਕਰਾਂਗੇ ਆਪਾਂ। ਮੈਚ ਬੜਾ ਰੌਚਕ ਹੈ ਦੋਵੇਂ ਟੀਮਾਂ ਦੇ ਦਰਮਿਆਨ। ਸਾਈਂ ਕਬੱਡੀ ਕਲੱਬ Ramidi ਦੇ ਪੰਦਰਾਂ ਨੰਬਰ ਨੇ ਤੇ ਸੰਤ ਸਰ Ramidi ਦੇ ਸਾਢੇ ਪੰਦਰਾਂ ਨੰਬਰ ਨੇ। ਮਾਰੋ ਤਾੜੀਆਂ ਇੱਕ ਵਾਰੀ ਜ਼ੋਰਦਾਰ, ਪੰਦਰਾਂ ਤੇ ਸਾਢੇ ਪੰਦਰਾਂ।
ਹੈਲੋ, ਅੱਗੇ ਜਿਹੜਾ ਨੰਬਰ ਦਿੱਤਾ ਗਿਆ ਆ, ਅਸੀਂ ਦੋਵਾਂ ਰੈਫਰੀਆਂ ਨੇ ਸਹੀ ਡਿਸੀਜਨ ਦਿੱਤਾ ਸੀ। ਉਹ ਸਿਰਫ ਇਹ ਸੋਚ ਕੇ ਅਸੀਂ ਡਿਸੀਜਨ ਬਦਲਿਆ ਆ ਕਿ ਮੇਲਾ ਖਰਾਬ ਨਾ ਹੋਵੇ। ਜਿਹੜਾ ਨੰਬਰ ਸਹੀ ਸੀ ਉਹ ਸਹੀ, ਜਿਹੜਾ ਅਸੀਂ ਦਿੱਤਾ ਸੀ ਸਿਰਫ ਉਹ ਇਸ ਕਰਕੇ ਕਿ ਟੀਮ ਮੇਲਾ ਖਰਾਬ ਨਾ ਕਰੇ, ਇਸ ਕਰਕੇ ਨੰਬਰ ਉਹਨਾਂ ਨੂੰ ਮੰਗਵਾ ਦਿੱਤਾ ਗਿਆ। ਬਿਲਕੁਲ ਸਹੀ ਨੰਬਰ ਸੀ।
ਗਲਤੀ ਕਰਦਾ ਨਹੀਂ ਰੈਫਰੀ, ਜਾਣ ਬੁੱਝ ਕੇ ਹੋ ਜਾਵੇ ਤਾਂ ਉਸ ਨੂੰ ਪੂਰ ਦਿੰਦਾ, ਥੱਪੜ ਮਾਰਦਾ ਧੌਲ ਦੀ ਥਾਂ ਜਿਹੜਾ ਸਿਆਣਾ ਰੈਫਰੀ ਉਸ ਨੂੰ ਘੂਰ ਦਿੰਦਾ। ਫਾਈਨਲ ਮੁਕਾਬਲਾ ਖੇਡਿਆ ਜਾ ਰਿਹਾ, ਹਰ ਸਮੇਂ ਦੀ ਖੇਡ ਹੈ। ਬਹੁਤ ਸਾਰੇ ਮਹਾਨ ਖਿਡਾਰੀ ਨੇ, ਇੱਕ ਨੌਜਵਾਨ ਖਿਡਾਰੀ ਨੇ ਕਹਿੰਦੇ ਵੀ ਹਰਜੀਤ ਬਰਾੜ ਉਹਨਾਂ ਦੇ ਨਾਲ ਕਬੱਡੀਆਂ ਪਾਈਆਂ, Ramidi ਵਾਲੇ ਕਿੰਦੂ ਦੇ ਨਾਲ ਮਿਲ ਕੇ ਕਬੱਡੀਆਂ ਪਾਈਆਂ, ਬਿਹਾਰੀਪੁਰੀ ਕਿੰਦੇ ਨਾਲ ਮਿਲ ਕੇ ਕਬੱਡੀਆਂ ਪਾਈਆਂ। ਉਹ ਇਸ ਸਮੇਂ ਮੈਦਾਨ ਦੇ ਵਿੱਚ ਹੈ। ਕੁਲਵੰਤ ਮਾਧੂ ਕਰ ਫਤਿਹ ਸਾਂਝੀ ਇਬਨ ਵਾਲਿਆ, ਤੇਰੇ ਵਾਸਤੇ ਤਾੜੀਆਂ ਵੱਜਣਗੀਆਂ ਅੱਜ। ਕਰ ਫਤਿਹ ਸਾਂਝੀ, ਤਾੜੀਆਂ ਮਾਰ ਦਿਓ ਇਸ ਨੌਜਵਾਨ ਦੇ ਵਾਸਤੇ। ਇਹ ਹੈ ਮਾਧੂ ਇਬਨ ਵਾਲਾ, ਕਿਉਂਕਿ ਬਾਹਰ ਨਹੀਂ ਜਾ ਸਕੇ, ਬਹੁਤ ਸਾਰੇ ਖਿਡਾਰੀ ਅਲੋਪ ਹੋ ਗਏ, ਪਰ ਖੇਡੀ ਬਹੁਤ ਤਗੜੀ ਕਬੱਡੀ, ਚਾਹੇ ਮੇਲੋ ਪੂਨੀਆ ਰੇੜਮਾਂ ਦਾ, ਚਾਹੇ ਕੁਲਵੰਤ ਮਾਧੂ, ਚਾਹੇ ਲੱਡੂ ਚਟਾਲੇ ਵਾਲਾ, ਹੋਰ ਇਹੋ ਜਿਹੇ ਗੁੰਮਨਾਮ ਬਹੁਤ ਸਾਰੇ ਖਿਡਾਰੀ ਨੇ।
ਸਾਈਂ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਦੀ ਸਰਪ੍ਰਸਤੀ ਹੈ ਇਸ ਖੇਡ ਮੇਲੇ ਦੇ ਵਾਸਤੇ। ਔਰ ਪੰਦਰਾਂ ਤੇ ਸਾਢੇ ਪੰਦਰਾਂ ਦਾ ਅੰਕੜਾ ਸੀਗਾ। ਆ ਵੀ ਡੂਮ ਸ਼ੇਰੀ। ਲਓ ਇਧਰੇ ਪਾਸੇ ਬੱਲੇ ਬੱਲੇ ਹੁੰਦੀ ਹੈ ਮੈਦਾਨ ਦੇ ਵਿੱਚ, ਨਹੀਂ ਰੀਸ ਹੈ। ਆਓ ਚੱਬਾ ਚੱਬਾ ਚਰਖਾ ਚੱਲਣ ਵਾਲੀ ਗੱਲ ਹੈ। ਇਧਰ ਸੋਨੂ ਡੂਮ ਛੇੜੀ ਲਖਣ ਕੇ ਵੱਡਿਆਂ ਦਾ ਗੁਰਜੀਤ ਸਿੰਘ ਠੇਕੇਦਾਰ ਕੈਨੇਡਾ ਤੋਂ ਮਹਾਨ ਕਬੱਡੀ ਖਿਡਾਰੀ, ਵੱਡਾ ਮਾਨ ਸਨਮਾਨ ਭੇਜਦਾ ਹੈ। ਧੰਨਵਾਦ ਵਿਸ਼ੇਸ਼ ਤੌਰ ਤੇ ਗੁਰਦੇਵ ਸਿੰਘ ਵੱਡੇ ਦਾ ਬੇਟਾ ਗੁਰਜੀਤ ਠੇਕੇਦਾਰ ਕੈਨੇਡਾ ਦੇ ਵੈਨਕੂਵਰ ਦੇ ਵਿੱਚ ਜਾ ਵਸਿਆ ਕਬੱਡੀ ਖੇਡਦਾ। ਲਓ ਇਧਰ ਮੈਦਾਨ ਦੇ ਵਿੱਚ ਲੱਖਾ ਧਰਮਕੋਟੀਆ ਰੇਡ ਪਾਉਣ ਦੇ ਵਾਸਤੇ ਹਲਕੇ ਹਲਕੇ ਕਦਮਾਂ ਦੇ ਨਾਲ ਵਧਿਆ ਹੋਇਆ, ਧੂੜ ਉੱਪਰ ਹੋਈ ਹੈ। ਆਹ ਨਹੀਂ ਰੀਸਾ, ਇਹ ਹੈ ਸ਼ਿੰਦਰ ਕਾਲਾ ਸੰਘਿਆਂ ਵਾਲਾ। ਕੋਸ਼ਿਸ਼ ਕੀਤੀ ਜਿਸ ਨੌਜਵਾਨ ਨੇ, ਪਰ ਪੁਆਇੰਟ ਜਿਨ੍ਹਾਂ ਸਹਿਯੋਗੀਆਂ ਨੇ ਸਹਿਯੋਗ ਦਿੱਤੇ ਨੇ ਸਾਈਂ ਜੀ ਉਹਨਾਂ ਵੱਲੋਂ ਉਹਨਾਂ ਸਾਰਿਆਂ ਸਹਿਯੋਗੀਆਂ ਦਾ, ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਵਸੇ ਹੋਏ ਪ੍ਰਵਾਸੀਆਂ ਦਾ, Ramidi ਦੇ ਨਗਰ ਨਿਵਾਸੀਆਂ ਦਾ, ਇਲਾਕੇ ਭਰ ਦੇ ਸਾਰੇ ਪਿੰਡਾਂ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਦਾ ਸਹਿਯੋਗ ਹੈ ਇਸ ਖੇਡ ਮੇਲੇ ਦੇ ਵਾਸਤੇ। ਲਓ ਖੈਰੇ ਮਾਝੇ ਵਾਲਾ ਪਿੰਕੂ ਕਬੱਡੀ ਪਾਉਣ ਦੇ ਵਾਸਤੇ ਵਧਿਆ ਹੋਇਆ, ਮੀਰੀ ਪੀਰੀ ਦੀ ਖੇਡ ਕਲੱਬ ਦੇ ਵਾਸਤੇ ਪੰਜਾਬ ਦੇ ਕੱਪਾਂ ਦੇ ਵਿੱਚ ਖੇਡਣ ਵਾਲਾ ਖਿਡਾਰੀ। ਆਓ ਦੂਸਰੇ ਪਾਸੇ ਦੇਖਦੇ ਵੀ ਇੰਦਗੜੀਆ ਦੁਨੀਆ ਦਾ ਚੀੜਾ ਖਿਡਾਰੀ ਕੋਸ਼ਿਸ਼ ਕਰਦਾ ਡੱਕ ਲੈਣ ਦੀ। ਹੁਣ ਮੈਨੂੰ ਲੱਗਦਾ ਵੀ ਗੱਲ ਜਿਹੜੀ ਮੁਸ਼ਕਿਲ ਬਣਦੀ ਹੈ, ਇਹਦੇ ਪਾਸੇ ਖੁੱਚ ਕੱਢਣੀ ਤੇ ਬੜੀ ਔਖੀ ਲਾਉਣੀ ਕਬੱਡੀ ਵਿੱਚ ਢਾਕ ਮਿੱਤਰੋ। ਆਓ ਦਾ ਮਿਹਨਤਾਂ ਨਾਲ ਸਭ ਲੱਗਦੇ ਖਾ ਕੇ ਖੁਰਾਕ ਮਿੱਤਰੋ। ਇਹ ਹੈ ਬਗੀਚਾ ਇੰਦਗੜੀਆ, ਮਾਰ ਦਿਓ ਤਾੜੀਆਂ ਇਸ ਜੱਫੇ ਦੇ ਵਾਸਤੇ ਵੀ ਜ਼ੋਰਦਾਰ। ਇੰਦਗੜੀਆ ਸਾਈਂ ਕਬੱਡੀ ਕਲੱਬ Ramidi ਦੇ ਵਾਸਤੇ ਇੱਕ ਹੋਰ ਸ਼ਾਨਦਾਰ ਨੰਬਰ ਜੋੜਦਾ ਹੋਇਆ। ਪੰਜਾਬੀ ਵੀਰਿਓ, ਪੰਜਾਬੀਆਂ ਦੀ ਖੇਡ ਦੇਖੋ, ਪੂਰੀ ਦੁਨੀਆ ਦੇ ਵਿੱਚ ਹੁਣ ਛਾਈ ਹੋਈ ਹੈ। ਪੰਜਾਬੀ ਚਾਹਣੇ ਨੂੰ, ਪੰਜਾਬੀ ਖਿਡੌਣੇ ਨੂੰ ਪੰਜਾਬੀਆਂ ਦੇ ਕਣ ਕਣ ਵਿੱਚ ਸਮਾਈ ਹੋਈ ਹੈ। ਜਿਹਦਾ ਨਾਮ ਕੌਡੀ ਨਾਲ ਸੀ ਮੁੱਲ ਕੌਡੀ, ਹੁਣ ਵਿੱਚ ਕਰੋੜਾਂ ਦੇ ਪੰਚਾਈ ਹੋਈ ਹੈ। ਗਰਾਊਂਡਾਂ ਵਿੱਚ ਧੌਲ ਤਫੇ, ਇਨਾਮਾਂ 'ਚ ਮਿਲਣ ਗੱਫੇ, ਲਾਈਫ ਇਹਨੇ ਖਿਡਾਰੀਆਂ ਦੀ ਬ੍ਰਾਂਡਡ ਬਣਾਈ ਹੋਈ ਹੈ। ਲਓ ਬ੍ਰਾਂਡਡ ਲਾਈਫ ਬਣੀ ਹੋਈ ਖਿਡਾਰੀਆਂ ਦੀ। ਇਧਰੇ ਪਾਸੇ ਮੱਲ ਚੌੜੀ ਮਧਰੇ ਵਾਲਾ ਇੱਕ ਹੋਰ ਨੰਬਰ ਦਾ ਵਾਧਾ ਕਰਦਾ ਆਪਣੀ ਟੀਮ ਦੇ ਵਾਸਤੇ। ਫਤਿਹ ਟੀਵੀ, kabaddi ਤਿੰਨ ਸੌ ਪੈਂਹਠ ਡਾਟ ਕਾਮ, ਹੋਰ ਜਿੰਨੇ ਵੀ ਮੀਡੀਆ ਦੀ ਦੁਨੀਆ ਦੇ ਸਾਡੇ ਵੀਰ ਪੁੱਜੇ ਨੇ, ਸਭ ਦਾ ਸਵਾਗਤ ਹੈ। ਸਾਈਂ ਜੀ ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਜੇ ਵਿਸਲ ਹੈ ਤਾਂ ਮਿਹਰਬਾਨੀ ਕਰਕੇ ਪੁੱਜਦੀ ਕਰ ਦਿਓ। ਲਓ ਹਨੀ ਬਹੁਤ ਤੇਜ਼ ਤਰਾਰ ਖਿਡਾਰੀ, ਧਾਲੀਵਾਲ ਬੇੜ ਦਾ ਇੱਕ ਹੋਰ ਨੌਜਵਾਨ ਨਵਾਂ ਨਿਕੋਰ ਆਉਣ ਵਾਲੇ ਸਮਿਆਂ ਦੇ ਵਿੱਚ ਵੱਡਾ ਖਿਡਾਰੀ ਬਣੇਗਾ। ਲਓ ਪਈ ਹੋਈ ਕਬੱਡੀ ਦੇ ਕਿਹੜਾ ਦੇਖਦੇ ਵੀ ਇਧਰੇ ਪਾਸੇ ਜੱਫਾ ਲਾਉਣ ਦੀ ਕੋਸ਼ਿਸ਼ ਕਰੋ। ਲਓ ਕਮਾਲ ਕਰਦਾ ਹੋਇਆ ਪਈ ਹੋਈ ਰੇਡ ਤੇ ਬੱਲੇ ਬੱਲੇ ਹੁੰਦੀ ਹੋਈ। ਲਓ ਇਧਰੇ ਪਾਸੇ ਬਹੁਤ ਵਧੀਆ ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਅੰਕ ਜੋ ਹੈ ਜੁੜਦਾ ਹੋਇਆ। ਲੱਖ ਲੱਖ ਦੀ ਕਬੱਡੀ, ਕੱਲੇ ਕੱਲੇ ਦਾ ਜੱਫਾ। ਕਿ ਸੀ ਬਲਵਿੰਦਰ ਫਿੱਡੂ ਘੋੜਾ ਲੰਮੀ ਪਾਰੀ ਦਾ, ਕਹਿੰਦੇ ਨਾਲ ਠੰਮੇ ਖੇਡੇ ਕਾਕਾ ਕਾਰੀ ਸਾਰੀ ਦਾ। ਔਰ ਲੱਖਾਂ ਦੀ ਗੱਲ ਕਰਦਾ ਲੱਖਾ ਗਾਜ਼ੀਪੁਰ ਦਾ ਜੀ, ਖਾਲੀ ਹੱਥ ਗੁਰਲਾਲ ਕਦੇ ਨਾ ਪਿੱਛੇ ਮੁੜਦਾ ਜੀ। ਬਾਜੇ ਖਾਨੇ ਜੰਮਿਆ ਸੀਗਾ ਹਰਜੀਤ ਬਰਾੜਾਂ ਦੇ ਖੇਡਣ ਯੋਰਾਂ ਨਾਲ ਕਬੱਡੀ ਪੁੱਛ ਨਾਲ ਲੱਖੇ ਦੀ ਕਬੱਡੀ ਤੇ ਸ਼ਿੰਦਰ ਦਾ ਜੱਫਾ। ਲਾ ਹੋ ਗਈ ਕਮਾਲ, ਇਧਰੇ ਪਾਸੇ ਹੰਦੇ ਦੂਰ ਸਮਾਂ ਬੀਤਦਾ ਹੋਇਆ ਤੇ ਆਹ ਨੰਬਰ ਵੀ ਜ਼ੋਰਦਾਰ ਤਾੜੀਆਂ ਵਾਲਾ ਹੋ, ਚਾਹੇ ਰੇਡਰ ਚਾਹੇ ਜਾਫੀ ਦਾ। ਆਓ ਮਾਰ ਦਿਓ ਤਾੜੀਆਂ, ਮਾਰ ਦਿਓ ਤਾੜੀਆਂ ਕਿ ਪੁਆਇੰਟ ਉੱਪਰ ਦਾ ਸੰਸਰ ਕਬੱਡੀ ਕਲੱਬ Ramidi ਦਾ ਨੰਬਰ। ਬਹੁਤ ਵਧੀਆ ਅੰਕ ਮੈਦਾਨ ਦੇ ਅੰਦਰ ਜੁੜਦਾ ਹੋਇਆ। ਲੱਖ ਲੱਖ ਦੀ ਕਬੱਡੀ ਹੈ ਕਿ ਭਾਗਾਂ ਵਾਲੀ ਖੇਡ ਕਬੱਡੀ ਜਦੋਂ ਖੇਡ ਹੁੰਦੀ, ਉਸ ਵੇਲੇ ਧਰਤੀ ਨੂੰ ਭਾਗ ਲੱਗ ਜਾਂਦੇ ਨੇ। ਭਾਗਾਂ ਭਰੀਆਂ ਮਾਵਾਂ ਦੇ ਭਾਗਾਂ ਵਾਲੇ ਪੁੱਤ ਜਿੱਥੇ ਖੇਡਦੇ, ਉਹ ਮੈਦਾਨ ਫੱਬ ਜਾਂਦੇ ਨੇ। ਪੈਂਦੀਆਂ ਨੇ ਰੇਡਾਂ ਤੇ ਜੱਫੇ ਜਦੋਂ ਲੱਗਦੇ, ਭਾਗਾਂ ਵਾਲਾ ਸਮਾਂ ਹੁੰਦਾ, ਰੰਗ ਵੱਜ ਜਾਂਦੇ ਨੇ। ਭਾਗਾਂ ਵਾਲੀ ਟੀਮ ਜਦੋਂ ਜਿੱਤਦੀ ਹੈ ਕੱਪ ਯਾਰੋ, ਤੇ ਕਬੱਡੀ ਦੇ ਪ੍ਰੇਮੀਆਂ ਦੇ ਲਹੂ ਵੱਧ ਜਾਂਦੇ ਨੇ। ਸਵਾ ਸਵਾ ਸੇਰ ਲਹੂ ਵਧਣਗੇ। ਔਰ ਵਜੌਲੇ ਵਾਲੇ ਲਾਡੀ ਦੀ ਪਈ ਹੋਈ ਕਬੱਡੀ ਤੇ ਕਿਹੜਾ ਲਾਊ ਜੱਫਾ? ਇਧਰੇ ਪਾਸੇ ਅੱਗੇ ਵੱਧ ਕੇ ਨੌਜਵਾਨ ਦਾ ਬੋਲੇ ਹਤਾਵਾ ਹੁੰਦਾ ਹੋਇਆ ਕਮਾਲ। ਇੰਦਗੜੀਆ ਬਗੀਚਾ ਕੋਸ਼ਿਸ਼ ਗਾਓ ਪੁਆਇੰਟ ਸੰਸਰ ਕਬੱਡੀ Ramidi ਦੀ ਟੀਮ ਦੇ ਹਿੱਸੇ ਦੇ ਵਿੱਚ ਬਹੁਤ ਵਧੀਆ ਅੰਕ ਜੋ ਹੈ ਜੁੜਦਾ ਹੋਇਆ। ਸਾਰੇ ਮਹਾਨ ਕਬੱਡੀ ਦੇ ਖਿਡਾਰੀ, ਸਾਰੇ ਖਿਡਾਰੀਆਂ ਦਾ ਵੀ ਜ਼ੋਰ ਲੱਗਾ। ਉਧਰ ਰਿੰਕੂ ਘਮਾਣਾ ਵਾਲਾ ਵੱਡੀ ਜ਼ਿੰਮੇਵਾਰੀ ਬੈਸਟ ਰੇਡਰ ਤੇ ਜਾਫੀ ਕੱਢਣ ਦੇ ਵਾਸਤੇ ਨਾਲ ਬੱਲ ਨੌ ਬੜਾ ਸੌਖਾ ਹੈ। ਸੋ ਸਾਰੇ ਸਹਿਯੋਗ ਖੇਡ ਕਬੱਡੀ ਦੇ ਵਾਸਤੇ, ਇਹਨਾਂ ਮੈਚਾਂ ਦੇ ਵਾਸਤੇ ਸਭ ਦੇ ਸਹਿਯੋਗ ਨੇ। ਆਓ ਗੋਪਾਲਪੁਰੀ ਨੰਨੀ ਨਹੀਂ ਪਈ ਹੋਈ ਕਬੱਡੀ। ਆਓ ਨਰੀਸਾ ਇਧਰਲੇ ਪਾਸੇ ਉੱਡਣਾ, ਕਾਲਾ ਸੰਘਿਆਂ ਵਾਲਾ ਕੋਸ਼ਿਸ਼ ਕਰਦਾ ਹੈ ਡੱਕਣ ਦੀ, ਹੋ ਗਈ ਬੱਲੇ ਬੱਲੇ, ਵੱਜ ਗਈ ਕੈਂਚੀ। ਨਰੀਸਾ ਉਖੜ ਦੇ ਪੈਰ ਤੇ ਨੰਨੀ ਗੋਪਾਲਪੁਰੀ। ਆਵਾਗੌਣ ਜ਼ੋਰ ਹੈ ਜਵਾਨ ਵਿੱਚ ਵੀ, ਜਿੱਤਦਾ ਬੜਾ ਹੈ ਮੈਦਾਨ ਵਿੱਚ ਵੀ। ਆਵਾਗੌਣ ਜ਼ੋਰ ਹੈ ਇਸ ਨੌਜਵਾਨ ਦੇ ਵਿੱਚ, ਬੜੀ ਮਿਹਨਤ ਕਰਨੀ ਪੈਂਦੀ। ਮੈਂ ਤਿੰਨ ਤਿੰਨ ਟਾਈਮ ਆਪ ਦੇਖਿਆ ਖਿਡਾਰੀਆਂ ਨੂੰ ਮਿਹਨਤ ਕਰਦੇ ਹੋਇਆ, ਭਗਵੰਤ ਬੁਆਣੀ ਨੂੰ, ਲਖਣ ਕੇ ਪੱਡਿਆਂ ਦੇ ਸੁਖੀ ਨੂੰ, ਘਨੌਰ ਵਾਲੇ ਗੁਰਲਾਲ ਨੂੰ, ਸਿੱਧਵਾਂ ਵਾਲੇ ਜੱਸੇ ਨੂੰ, ਰੁੜਕੀ ਵਾਲੇ ਗੋਗੋ ਟਾਈਗਰ ਨੂੰ ਤੇ ਕਾਲੀ ਸਾਰੀ ਦੇ ਕਾਕੇ ਨੂੰ ਤਿੰਨ ਤਿੰਨ ਟਾਈਮ ਮੈਂ ਦੇਖਿਆ ਕੈਨੇਡਾ ਦੇ ਮਿਹਨਤ ਕਰਦੇ ਹੋਇਆ। ਲਓ ਮਿਹਨਤ ਕਰਨੀ ਪੈਂਦੀ। ਤੇਰੇ ਪਾਸੇ ਖੁਸ਼ੀ ਨੌਜਵਾਨ ਦੇਖਣਾ ਵੀ ਤੇਰੇ ਪਾਸੇ ਕਮਾਲ ਕਰਦਾ ਹੋਇਆ ਦੋਗਾਂ ਵਾਲਾ, ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ। ਲਾ ਹੋ ਗਏ ਹੰਦੇ ਦੂਰ ਹਾਨੀ, ਹੁਣ ਗੱਲ ਮੁਸ਼ਕਿਲ ਬਣ ਗਈ। ਇਹਨੂੰ ਕਹਿੰਦੇ ਵੀ ਜਾਨ ਸ਼ਿਕੰਜੇ ਅੰਦਰ ਆ ਗਈ। ਲਓ ਬਹੁਤ ਵਧੀਆ ਪੁਆਇੰਟ। ਇਹ ਹੈ ਖੁਸ਼ਦੀਪ ਸਿੰਘ, ਛੋਟੇ ਖਿਡਾਰੀਆਂ ਦੇ ਨਾਲ ਵੀ ਪਿਆਰ ਦੇ ਨਾਲ ਖੇਡਦਾ। ਸਪੋਰਟਸਮੈਨ ਸਪਿਰਿਟ ਹੈ, ਸਪੋਰਟਸ ਮੈਨਾਂ ਦੀ ਇਹ ਭਾਵਨਾ ਹੈ ਕਿ ਜਿਹੜੇ ਹਲਕੇ ਖਿਡਾਰੀ ਨੇ ਉਹਨਾਂ ਨੂੰ ਸੱਟ ਨਾ ਲੱਗੇ, ਇਸ ਕਰਕੇ ਵਧੀਆ ਖੇਡ ਭਾਵਨਾ ਦੇ ਨਾਲ ਜੋ ਹੈ ਖੇਡ ਮੈਦਾਨਾਂ ਦੇ ਅੰਦਰ ਖੇਡਿਆ ਜਾਵੇ। ਲਓ ਮੱਲ ਚੌੜੀ ਮਦਰੀ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਪਈ ਰੇਡ ਇਸ ਖਿਡਾਰੀ ਦੀ। ਚਾਰ ਨੌਜਵਾਨਾਂ ਦੇ ਵਿੱਚੋਂ ਫਿਰ ਕੋਸ਼ਿਸ਼ ਕਰਦਾ ਹੋਇਆ ਸ਼ਿੰਦਰ, ਜਿਹਨੂੰ ਘੜਾ ਕਹਿੰਦੇ ਪਿਆਰ ਦੇ ਨਾਲ। ਜਿੱਤ ਹਾਰ ਤਾਂ ਗੇਮ ਵਿੱਚ ਫਣੀ ਹੋਈ ਆ, ਪਰ ਹੁੰਦਾ ਜਿੱਤ ਦਾ ਵੱਖਰਾ ਸਰੂਰ ਇੱਥੇ। ਸਰੂਰ ਜਿੱਤ ਦਾ ਉਹੀ ਮਾਣ ਸਕਦਾ ਜੋ ਟੁੱਟ ਕੇ ਹੁੰਦਾ ਹੈ ਚੂਰ ਇੱਥੇ। ਟੁੱਟ ਟੁੱਟ ਕੇ ਚੂਰ ਉਹੀ ਹੁੰਦਾ ਜਿਹਨੂੰ ਡੋਲੇ ਉਹਦੇ ਉੱਤੇ ਗਰੂਰ ਇੱਥੇ। ਜੋ ਗਰੂਰ ਦੇ ਵਿੱਚ ਮਗਰੂਰ ਹੋਵੇ, ਹੁੰਦਾ ਬਿਨ ਗੋਹੀ ਮਸ਼ਹੂਰ ਇੱਥੇ, ਹੁੰਦਾ ਬਿਨ ਗੋਹੀ ਮਸ਼ਹੂਰ ਇੱਥੇ। ਪ੍ਰਸਿੱਧੀ ਐਵੇਂ ਨਹੀਂ ਮਿਲਦੀ, ਜੇ ਛਾਤੀ ਵਿੱਚ ਬਲ ਹੋਵੇ ਲੋਕੀ ਤਾਂ ਪੁੱਛਦੇ ਸਰਨਾਮਾ। ਹਰਜੀਤ ਬਰਾੜ ਜਿਹੇ ਵਿਰਲੇ ਪੁੱਤ ਜੰਮਦਿਆ ਮਾਮਾ। ਲਓ ਪ੍ਰਭ ਗੁਰਦਾਸਪੁਰੀਆ ਬੱਲੇ ਬੱਲੇ ਕਰਨ ਦਾ, ਵੱਜ ਗਈ ਕੈਂਚੀ। ਇਧਰੇ ਪਾਸੇ ਗੱਲ ਮੁਸ਼ਕਿਲ ਬਣਦੀ ਤੇ ਪੁਆਇੰਟ ਸਾਈ ਕਬੱਡੀ ਕਲੱਬ Ramidi ਦੇ ਹਿੱਸੇ ਦੇ ਵਿੱਚ ਬਹੁਤ ਵਧੀਆ ਨੰਬਰ ਜੁੜਦਾ ਹੋਇਆ। ਅਗਲੇ ਸਾਲ ਬੈਸਟ ਆਉਣ ਵਾਲੇ ਖਿਡਾਰੀਆਂ ਨੂੰ ਘੋੜੀਆਂ ਦੇ ਨਾਲ ਮਾਨ ਸਨਮਾਨ ਜੋ ਸੁੱਖਾ ਬਾਬਾ ਜੀ ਉਹਨਾਂ ਵੱਲੋਂ ਦਿੱਤੇ ਜਾਣਗੇ। ਇਹ ਮਾਨ ਸਨਮਾਨ ਅਗਲੇ ਸਾਲ ਦੇ ਵਾਸਤੇ ਅੱਜ ਤੋਂ ਹੀ ਐਲਾਨ ਕਰ ਦਿੱਤਾ ਗਿਆ ਹੈ। ਅਗਲੇ ਸਾਲ ਹੋਰ ਵੱਡਾ ਕਬੱਡੀ ਕੱਪ ਹੋਵੇਗਾ। ਫਲੱਡ ਲਾਈਟਾਂ ਦੇ ਵਿੱਚ ਹੋ ਰਹੇ ਮੈਚ, ਸੁੱਖਾ ਘੋਗਸ਼ੋਰ ਜੀ ਉਹਨਾਂ ਨੇ ਵਧੀਆ ਪਿਰਤ ਪਾਈ ਹੈ, ਵਿਸ਼ੇਸ਼ ਧੰਨਵਾਦ।
ਔਰ ਉਧਰ ਰਮਨਦੀਪ ਜੀ ਯੂ ਐਸ ਏ ਵਾਲੇ ਜਿਨ੍ਹਾਂ ਦੋ ਲੱਖ ਇਸ ਸਾਲ ਦਿੱਤਾ, ਅਗਲੇ ਸਾਲ ਕਹਿੰਦੇ ਵੀ ਸਾਰਾ ਖਰਚਾ ਮੇਰੇ ਵੱਲੋਂ ਕੀਤਾ ਜਾਵੇਗਾ। ਸਾਈਂ ਜੀ ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਇਹੋ ਜਿਹੀਆਂ ਸ਼ਖਸੀਅਤਾਂ ਦਾ। ਇੱਧਰ ਗੋਪਾਲਪੁਰੀਆ ਨਵੀਂ ਕਬੱਡੀ ਪਾਉਣ ਦੇ ਵਾਸਤੇ ਨੂਰਪੁਰ ਜੱਟਾਂ ਵਾਲਾ ਨਾਰਵੇ ਦੇ ਵਸਿਆ ਹੋਇਆ ਬੱਗਾ, ਐਵੇਂ ਨਹੀਂ ਗੱਲ ਕਰਦਾ ਵੀ ਮੇਰਾ ਚਹੇਤਾ ਖਿਡਾਰੀ ਅੱਜ ਕੱਲ ਤਾਂ ਨੰਨੀ ਹੈ ਗੋਪਾਲਪੁਰੀਆ। ਲਓ ਦੂਸਰੇ ਪਾਸੇ ਉਧਰ ਪਾਸੇ ਕਮਾਲ ਹੁੰਦੀ ਹੋਈ, ਬਹੁਤ ਵਧੀਆ ਡੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਉੱਡਣਾ ਕਾਲਾ ਸੰਘਿਆਂ ਵਾਲਾ, ਪਰ ਗੋਪਾਲਪੁਰੀਆ ਇੱਕ ਹੋਰ ਨੰਬਰ ਦਾ ਵਾਧਾ ਆਪਣੀ ਟੀਮ ਦੇ ਵਾਸਤੇ ਜੋ ਹੈ ਕਰਦਾ ਹੋਇਆ। ਕੋਈ ਕਿਸੇ ਤੋਂ ਭੋਰਾ ਕੱਢ ਨਹੀਂ, ਸਾਰੇ ਗੱਭਰੂ ਲੋਕੋ ਅੱਤ ਨੇ ਜੀ, ਚੁੰਬਕ ਵਾਂਗਰਾਂ ਨਾਲ ਹੀ ਚੁੰਬੜ ਜਾਂਦੇ, ਜਾਫੀ ਫੜਦੇ ਰੇਡਰਾਂ ਨੂੰ ਝੱਟ ਨੇ ਜੀ, ਵਾਂਗ ਬਿਜਲੀ ਦੇ ਮਾਰਦੇ ਛਾਟ ਯੋਧੇ, ਰੇਡਰ ਕਿਹੜਾ ਕਿਸੇ ਤੋਂ ਘੱਟ ਨੇ ਜੀ, ਹਿੱਕਾਂ ਚੌੜੀਆਂ ਡੋਲੀਆਂ 'ਚ ਜਾਨ ਵਾਧੂ, ਮੋਟੇ ਵਾਂਗ ਥੰਮਲਿਆਂ ਦੇ ਪੱਟ ਨੇ ਜੀ। ਰਾਜਲ ਹੇੜੀ ਕਬੱਡੀ ਮਕਬੂਲ ਕੀਤੀ ਦੁਨੀਆ ਦੇ ਉੱਪਰ ਵਿਸ਼ਵ ਕਬੱਡੀ ਕੱਪ ਨੇ ਜੀ। Fateh channel Fastway A plus kabaddi ਤਿੰਨ ਸੌ ਪੈਂਹਠ dot com media ਦੀ ਦੇਣ ਹੈ, ਜਿੱਥੇ ਸਾਰੀਆਂ ਖੇਡਾਂ ਨੂੰ ਉੱਥੇ ਖੇਡ ਕਬੱਡੀ ਨੂੰ ਬੜੀ ਪ੍ਰਮੁੱਖਤਾ ਜੋ ਹੈ ਦਿੱਤੀ ਹੈ। ਹਾਂ ਕਹਿੰਦੇ ਵੀ ਆਹ ਰੀਪਲੇ ਵੇਖਿਆ ਜਾਊਗਾ। ਕਾਲਾ ਬਾਗੜੀਆਂ ਵਾਲਾ
ਤੇ ਡੀਬੀ ਤੇ ਉਹ ਦੇਖਣਗੇ ਬਾਊ ਤੇ ਮੱਧੂ ਵੀ ਦੇਖ ਲਵੇ ਨਾਲ ਜਾ ਕੇ।
ਡੀਵੀ ਤੇ ਬਾਬੂ ਔਲਖ ਜੀ, ਮਧੂ ਜੀ ਤੁਸੀਂ ਵੀ ਆ ਜਾਓ, ਇਹ ਟੈਕਨੀਕਲ ਕਮੇਟੀ ਦੇਖੇਗੀ।
ਹੋਰ ਬੰਦਾ ਕਹਿੰਦੇ ਜਾਂ ਡੀਬੀ ਸਾਹਿਬ ਦੇਖੋ ਕਾਲਾ ਬਾਗ।
ਕਹਿੰਦੇ ਸਟਾਪਰ ਨੂੰ ਦੇ ਦਿਓ ਨੰਬਰ, ਮਾਰ ਦਿਓ ਤਾੜੀਆਂ ਇਸੇ ਵਾਸਤੇ ਵੀ। ਪੰਡਤ ਮਦਨ ਗੋਪਾਲ ਜੀ ਵੱਡਾ ਜਿਗਰਾ, ਸੁੱਖੇ ਘੁੱਗਸ਼ੁਰ ਨਾਲ ਵੱਡਾ ਜਿਗਰਾ ਚਾਹੀਦਾ ਕੋਚਾਂ ਦਾ, ਕੋਚ ਐਵੇਂ ਨਹੀਂ ਬਣਦਾ। ਲਓ ਵੱਡੇ ਜਿਗਰੇ ਦੀ ਗੱਲ ਹੈ। ਗੁਰਜੀਤ ਤੇ ਜੋਰੇ ਵੱਲੋਂ ਜੇ ਗੀਤੂ ਜੱਫਾ ਲਾਵੇਗਾ ਧਾਲੀਵਾਲ ਬੇਟ ਵਾਲਾ ਤੇ ਪੰਜ ਸੌ ਦਿੱਤਾ ਜਾਵੇਗਾ। ਗੁਰਜੀਤ ਤੇ ਜੋਰੇ ਧਾਲੀਵਾਲ ਵੱਲੋਂ ਗੀਤੂ ਦੇ ਵਾਸਤੇ ਪੰਜ ਸੌ ਦਿੱਤਾ ਜਾਵੇਗਾ। ਲਓ ਲੱਖੇ ਦੀ ਪਈ ਹੋਈ ਕਬੱਡੀ ਇਧਰਲੇ ਪਾਸੇ ਬਾਬੂ ਔਲਖ ਜੀ ਇਸ਼ਾਰਾ ਕਰਦੇ ਨੰਬਰ ਰੇਡਰ ਦਾ। ਜੇ ਰੱਖਣਾ ਸ਼ੌਕ ਕਬੱਡੀ ਦਾ ਉੱਠ ਵਰਜ਼ਿਸ਼ ਕਰ ਮਿੱਤਰਾ। ਲਓ ਵਰਜ਼ਿਸ਼ ਕਰਕੇ ਇਹਦਾ ਖੇਡ ਮੈਦਾਨਾਂ ਦਾ ਬਣਦੇ ਸ਼ਿੰਗਾਰ ਨੌਜਵਾਨ ਜੋ ਹੈ ਦੁਨੀਆ ਦੇ ਵਿੱਚ ਪ੍ਰਸਿੱਧ ਹੋਈ ਖੇਡ ਕਬੱਡੀ। ਵਜੌਲੇ ਵਾਲਾ ਲਾਡੀ ਸੌਂਚੀ ਪੱਕੀ ਸੀ ਉੱਨੀਵੀਂ ਸਦੀ ਅੰਦਰ, ਫਿਰ ਕੌਡੀ ਲੋਕੋ ਕਹਾਉਣ ਲੱਗ ਪਈ, ਕੌਡੀ ਤੋਂ ਫਿਰ ਬਣੀ ਕਬੱਡੀ ਮਿੱਤਰੋ, ਗੇੜੇ ਬਾਹਰਲੇ ਦੇਸ਼ੀ ਲਾਉਣ ਲੱਗ ਪਈ। ਅਮਰੀਕਾ, ਨਿਊਜ਼ੀਲੈਂਡ, ਆਸਟ੍ਰੇਲੀਆ ਵਿੱਚ ਇਹਦੀ ਗੱਲ ਚੱਲੀ, ਨਾਲੇ ਇੰਗਲੈਂਡ, ਕੈਨੇਡਾ ਵਿੱਚ ਪੂਰਾ ਛਾਉਣ ਲੱਗ ਪਈ। ਮੁੱਲ ਕਰੋੜਾਂ 'ਚ ਕਬੱਡੀ ਦਾ ਪੈ ਗਿਆ ਚੌਹਾਨ ਯਾਰ, ਟੀਵੀ ਚੈਨਲਾਂ ਤੇ ਅੱਜ ਕੱਲ੍ਹ ਆਉਣ ਲੱਗ ਪਏ। ਲਓ ਮੁੱਲ ਕਰੋੜਾਂ ਦੇ ਵਿੱਚ ਪਿਆ ਹੋਇਆ ਖੇਡ ਕਬੱਡੀ ਦਾ। ਇਧਰ ਬਜੌਲੇ ਵਾਲਾ ਲਾਡੀ ਪਾਉਂਦਾ ਹੈ ਰੇਡ ਔਰ ਦੂਸਰੇ ਪਾਸੇ ਖੁਸ਼ੀ ਫਿਰ ਕਰਦਾ ਕੋਸ਼ਿਸ਼ ਡੱਕ ਲੈਣ ਦੀ, ਹੋ ਗਈ ਬੱਲੇ ਬੱਲੇ। ਲਓ ਆਹ ਨੰਬਰ ਦਾ ਕਹਿੰਦੇ ਜ਼ੋਰਦਾਰ ਤਾੜੀਆਂ ਮਿਲਾਓ। ਲਓ ਇੱਕ ਪਾਸੇ ਕਮਾਲ ਦਾ ਰੇਡ, ਦੂਸਰੇ ਪਾਸੇ ਦੁਨੀਆ ਦਾ ਮਹਾਨ ਜਾਫੀ ਹੈ। ਲਓ ਬੱਲੇ ਬੱਲੇ ਹੁੰਦੀ ਹੋਈ ਇੱਕ ਜ਼ੋਰ ਦੇ ਨਾਲ ਲੱਗਦਾ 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 ਬਹੁਤ ਤਕੜਾ ਜੱਫਾ। ਇਹ ਹੈ ਦੋਗਾਂ ਵਾਲਾ ਖੁਸ਼ਦੀਪ ਸਿੰਘ ਗਿੱਲ ਪਰਿਵਾਰ ਦਾ ਆਪਣੇ ਮਾਮੇ ਦੀ ਫੋਟੋ ਡੋਲੇ ਦੇ ਉੱਪਰ ਬਣਾਈ ਹੋਈ ਇੱਕ ਯਾਦਗਾਰ ਦੇ ਤੌਰ ਤੇ, ਇੱਕ ਸ਼ਰਧਾਂਜਲੀ ਦੇ ਤੌਰ ਤੇ। ਲਓ ਇਧਰ ਖੇਡ ਕਬੱਡੀ, ਮੱਲ ਚੌੜੇ ਮਦਰ ਵਾਲਾ ਗੁਰਦਾਸਪੁਰੀਆ ਰੇਡ ਪਾਉਣ ਦੇ ਵਾਸਤੇ ਵਧਿਆ ਖੜਾ ਰੇ। ਦੋ ਕਾਲਾ ਸੰਘਿਆਂ ਵਾਲੇ ਨੇ, ਇੱਕ ਧਾਲੀਵਾਲ ਬੇੜ ਦਾ, ਇੱਕ ਸ਼ਕਰਪੁਰੀਆ। ਲਓ ਫਰਿਆਦ ਫਿਰ ਕੋਸ਼ਿਸ਼ ਕਰਦਾ ਡੱਕਣ ਦੀ, ਫਰਿਆਦ ਸ਼ਕਰਪੁਰੀਆ ਮੁੜਕੋ ਮੁੜਕੀ ਹੋਏ ਪਏ ਖਿਡਾਰੀ ਤੇ ਪੁਆਇੰਟ ਮੱਲ ਚੌੜੇ ਮਧਰੇ ਵਾਲਾ ਆਪਣੀ ਟੀਮ ਦੇ ਵਾਸਤੇ ਇੱਕ ਹੋਰ ਅੰਕ ਜੋੜਦਾ ਹੋਇਆ, ਸਾਈਂ ਕਬੱਡੀ ਕਲੱਬ Ramidi ਦੇ ਵਾਸਤੇ ਅੰਕ ਜੋੜਦਾ ਹੋਇਆ। ਲਓ ਅਗਲੀ ਰੇਡ ਪਾਉਣ ਦੇ ਲਈ ਹਲਕੇ ਹਲਕੇ ਕਦਮਾਂ ਦੇ ਨਾਲ ਪਿੰਕੂ ਖਾਰੇ ਮਾਝੇ ਵਾਲਾ ਫਿਰ ਮੈਦਾਨ ਦੇ ਵਿੱਚ ਵਧਿਆ ਹੋਇਆ। ਭਈ ਫਿਰ ਰੇਡ ਤੇ ਦੇਖਣਾ ਵੀ ਕਿਹੜਾ ਲਾਊ ਜੱਫਾ, ਗੱਲ ਦੇਖਦੇ ਵੀ ਕੀ ਬਣੂ ਇਸ ਮੈਦਾਨ ਦੇ ਅੰਦਰ। ਅੱਗੇ ਵੱਧ ਕੇ ਨੌਜਵਾਨ ਸੰਸਰ ਕਬੱਡੀ ਕਲੱਬ Ramidi ਦੀ ਟੀਮ ਦਾ ਖਿਡਾਰੀ ਤਾਵਾ ਬੋਲਦਾ ਹੋਇਆ, ਤਾਵੇ ਨੂੰ ਕਿਹੜਾ ਠੱਲ ਪਾਊ ਰਾਜਾ ਜੱਬੋ ਸੁਧਾਰ ਵਾਲਾ ਇੱਕ ਜ਼ੋਰ ਦੇ ਨਾਲ। ਹੁਣ ਦੇਖਣਾ ਮੈਂ ਚੂਰ ਚੱਕੀਏ ਪੱਪੂ ਵਾਂਗ, ਸਿੱਧਵਾਂ ਦੇ ਵੀਰੇ ਦੇ ਵਾਂਗ, ਲਓ ਗੁਰਦਾਸਪੁਰੀਏ ਸੰਦੀਪ ਦੇ ਵਾਂਗ ਹੋਈ ਪਈ ਬੱਲੇ ਬੱਲੇ। ਆ ਮੇਰੀ ਸਭ ਪਲਟਾ ਕੇ ਦੇਖਦੇ ਮੇਰੇ ਪਾਸੇ ਲੱਗਦਾ ਹੋਇਆ ਬਹੁਤ ਤਗੜਾ ਜੱਫਾ ਤੇ ਪੁਆਇੰਟ ਪੁਆਇੰਟ ਜੁੜਦਾ ਹੋਇਆ ਸਾਈਂ ਕਬੱਡੀ ਕਲੱਬ Ramidi ਦੀ ਟੀਮ ਦੇ ਹਿੱਸੇ ਦੇ ਵਿੱਚ ਇੱਕ ਹੋਰ ਅੰਕ। ਬਹੁਤ ਤਗੜਾ ਮੁਕਾਬਲਾ ਖੇਡਿਆ ਜਾ ਰਿਹਾ ਇਸ ਮੈਦਾਨ ਦੇ ਵਿੱਚ। ਜੇ ਆਹੀ ਮੈਚ ਕੈਨੇਡਾ ਦੇ ਵਿੱਚ ਹੋਵੇ ਤੇ ਲਗਭਗ ਕਹਿੰਦੇ ਵੀ ਚਾਲੀ ਡਾਲਰ ਦੀ ਟਿਕਟ ਜਿਹੜੀ ਆ ਉਹ ਰੱਖੀ ਜਾਂਦੀ ਹੈ। ਪਰ ਅਸੀਂ ਲੋਕ ਭਾਗਾਂ ਵਾਲੇ ਆ, ਸਾਡੇ ਆਪਣੇ ਖਿਡਾਰੀ ਨੇ, ਇਲਾਕੇ ਦੇ ਖਿਡਾਰੀ ਨੇ। ਲਓ ਸਾਡੀ ਆਪਣੀ ਖੇਡ ਕਬੱਡੀ ਦਾ ਬਹੁਤ ਵਧੀਆ ਨਜ਼ਾਰਾ। ਪੈ ਗਈ ਪੁੱਠੀ ਆਪਣੇ ਦੰਦ ਚੀਨ ਦੀ ਕੰਧ ਵਰਗੀ ਮਜ਼ਬੂਤੀ ਨਾਲ ਇਧਰੇ ਪਾਸੇ ਗੀਤੂ ਧਾਲੀਵਾਲ ਦੀ ਕੀਤੀ ਹੋਈ ਕੋਸ਼ਿਸ਼, ਪਰ ਮੱਲ ਚੌੜੇ ਮਧਰੇ ਵਾਲਾ ਦੋ ਹਜ਼ਾਰ ਨੌ ਦੇ ਵਿੱਚ ਜਦ ਕੈਨੇਡਾ ਕੱਪ ਖੇਡਿਆ ਰੋਜਰਸ ਸੈਂਟਰ ਖੇਡ ਸਟੇਡੀਅਮ ਹੈ ਸੀਐਨ ਟਾਵਰ ਦੇ ਲਾਗੇ, ਤੇ ਬੱਲੇ ਬੱਲੇ ਕਰਾਈ ਇੰਗਲੈਂਡ ਤੇ ਜਦ ਕਹਿੰਦੇ ਵੀ ਕੈਨੇਡਾ ਈਸਟ ਦਾ ਮੈਚ ਖੇਡਿਆ ਗਿਆ, ਬੜਾ ਯਾਦਗਾਰ ਮੈਚ ਬਣਿਆ। ਗੀਤੂ ਧਾਲੀਵਾਲ ਦੇ ਵਾਸਤੇ ਜੋਰੇ ਧਾਲੀਵਾਲ ਵੱਲੋਂ ਸੌ ਰੁਪਏ ਦੇ ਮਾਨ ਸਨਮਾਨ ਦੇ ਵਾਸਤੇ ਪ੍ਰਭਜੋਤ ਸਿੰਘ ਬਹੁਤ ਵਧੀਆ ਨੌਜਵਾਨ ਜੱਫਾ ਲਾ ਕੇ ਬਣ ਸਾਈਂ ਕਬੱਡੀ ਕਲੱਬ Ramidi ਦੇ ਲਈ ਇੱਕ ਹੋਰ ਅੰਕ ਜੋੜਦਾ ਹੋਇਆ। ਇੱਕ ਹੋਰ ਬਹੁਤ ਵਧੀਆ ਸੁੰਦਰ ਜਿਹਾ ਅੰਕ। ਇਹ ਧਰਤੀ ਗੁਰੂਆਂ ਪੀਰਾਂ ਦੀ ਜਿਹਨੂੰ ਕਹਿੰਦੇ ਨੇ ਪੰਜਾਬ ਲੋਕੋ, ਮਰ ਜਾਂਦੇ ਜੋ ਅਣਖ ਲਈ ਇਹ ਜੰਮੇ ਯੋਧੇ ਮਹਿਤਾਬ ਲੋਕੋ, ਜਦ ਡੁੱਲਦਾ ਵਿੱਚ ਗਰਾਊਂਡਾਂ ਦੇ ਖਿਡਾਰੀਆਂ ਦਾ ਸ਼ਬਾਬ ਲੋਕੋ, ਉਸ ਵੇਲੇ ਖੇਡ ਕਬੱਡੀ ਦਾ ਲੱਭੇ ਹਰ ਪੰਜਾਬੀ ਖੁਆਬ ਲੋਕੋ।
ਇਧਰਲੇ ਪਾਸੇ ਬਾਬੂ ਔਲਖਾਂ ਵਾਲਾ ਫਿਰ ਇਸ਼ਾਰਾ ਕਰਦਾ ਕਿ ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਜੁੜ ਗਿਆ। ਸਾਈਂ ਦੀ ਉਹਨਾਂ ਵੱਲੋਂ ਸਾਰੇ ਦਰਸ਼ਕਾਂ ਦਾ, ਸਾਰੇ ਖਿਡਾਰੀਆਂ ਦਾ, ਸਾਰੇ ਕੋਚਾਂ ਦਾ ਜਿੱਥੇ ਧੰਨਵਾਦ ਹੈ ਔਰ ਸੱਦਾ ਦੇਣ ਦੇ ਵਾਸਤੇ ਸੁੱਖਾ ਘੁਗਸ਼ੁਰ ਨੇ ਵੱਡੀ ਜ਼ਿੰਮੇਵਾਰੀ ਨਿਭਾਈ। ਇਸ ਮੇਲੇ ਨੂੰ ਸਫਲ ਬਣਾਉਣ ਦੇ ਵਾਸਤੇ ਦੂਰੋਂ ਦੂਰੋਂ ਖਿਡਾਰੀਆਂ ਨੂੰ ਸੱਦੇ ਦਿੱਤੇ ਗਏ ਨੇ, ਕੋਚਾਂ ਨੂੰ ਸੱਦੇ ਦਿੱਤੇ, ਕਮੈਂਟੇਟਰਸ ਨੂੰ, ਜਰਨਲਿਸਟ ਨੂੰ, ਮੀਡੀਆ ਨੂੰ। ਸੁੱਖਾ ਘੁਗਸ਼ੁਰ ਜੀ ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ। ਵਿਸ਼ੇਸ਼ ਤੌਰ ਤੇ ਇਧਰਲੇ ਪਾਸੇ ਨੌਜਵਾਨ ਕਾਲਾ ਬਾਗੜੀਆਂ ਵਾਲਾ, ਜਿਨ੍ਹਾਂ ਦੀ ਵੱਡੀ ਜ਼ਿੰਮੇਵਾਰੀ। ਲਓ ਇਧਰ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਦੇ ਕੌਣ ਦੇਖਦੇ ਵੇ। ਲਓ ਜੱਫਾ ਇਧਰਲੇ ਪਾਸੇ ਅੱਗੇ ਵੱਧ ਕੇ ਕੀਤਾ ਹਮਲਾ, ਹੋਈ ਪਈ ਬੱਲੇ ਬੱਲੇ। ਹੈਲੋ ਹੈਲੋ ਗੁਰਦੀਪ ਧਾਲੀਵਾਲ ਤੇ ਯੋਰਾ ਧਾਲੀਵਾਲ ਵੱਲੋਂ ਜੇ ਮਾਨਕ ਜੀਤੂ ਜੱਫਾ ਲਾਉਣਗੇ ਤੇ ਇੱਕ ਇੱਕ ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਇੱਕ ਇੱਕ ਹਜ਼ਾਰ ਦੇ ਨਾਲ ਮਾਨ ਸਨਮਾਨ। ਇਧਰ ਰਿੰਕੂ ਪਤਲਾ ਵਾਲਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਵੀ ਨੌਜਵਾਨ ਸਾਡੇ ਕੋਲ ਪੁੱਜਿਆ। ਜੀ ਆਇਆਂ ਨੂੰ, ਸਾਰੇ ਖਿਡਾਰੀਆਂ ਦਾ ਸਵਾਗਤ ਹੈ। ਅਮਨ ਪੱਤੜ ਵਰਗੇ, ਰਿੰਕੂ ਪੱਤੜ ਵਰਗੇ ਅੰਤਰਰਾਸ਼ਟਰੀ ਪੱਧਰ ਦੇ ਕਬੱਡੀ ਦੇ ਖਿਡਾਰੀ। ਇਹਦੇ ਨਾਲ ਹੀ ਜਿੱਤਾਂ ਹਾਰਾਂ ਦੇ ਫੈਸਲੇ ਸੁੱਖਾ ਘੁਗਸ਼ਰ ਵੱਲੋਂ ਇੱਕ ਵਾਰੀ ਫਿਰ ਸਾਰੇ ਖਿਡਾਰੀਆਂ ਦਾ, ਸਾਈਂ ਜੀ ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ। ਜਿੱਤਾਂ ਹਾਰਾਂ ਦੇ ਫੈਸਲੇ ਸੰਸਰ ਕਬੱਡੀ ਕਲੱਬ Ramidi ਦੇ ਵੀਹ ਨੰਬਰ ਨੇ ਤੇ ਸਾਈਂ ਕਬੱਡੀ ਕਲੱਬ Ramidi ਦੇ ਚੌਂਤੀ ਨੰਬਰ ਨੇ। ਵੀਹ ਦੇ ਮੁਕਾਬਲੇ ਚੌਂਤੀ ਦੇ ਨਾਲ ਸਾਈਂ ਕਬੱਡੀ ਕਲੱਬ Ramidi ਦੀ ਟੀਮ ਜੋ ਹੈ ਉਹ ਜੇਤੂ ਰਹੀ। ਸੰਸਰ Ramidi ਵੀਹ ਤੇ ਸਾਈਂ ਕਬੱਡੀ ਕਲੱਬ Ramidi ਚੌਂਤੀ ਨੰਬਰ ਰਹੇ ਨੇ। ਮਾਨ ਸਨਮਾਨ ਜੋ ਕੀਤੇ ਜਾਣਗੇ ਉਹਨਾਂ ਟੀਮਾਂ ਦੇ ਬੈਸਟ ਹੋਣ ਵਾਲੇ ਖਿਡਾਰੀਆਂ ਦੀ ਬਹੁਤ ਜਲਦ ਅਨਾਉਂਸਮੈਂਟ ਹੋਵੇਗੀ।
Hello, first Sai club Ramidi ਦੀ ਟੀਮ ਆ। ਆਓ ਮਾਨ ਸਨਮਾਨ ਸੋਨੇ ਰੰਗਾ ਕੱਪ ਕਿ ਮਨਾ ਮੁਹੀ ਠੰਡਾ ਵਿੱਚ ਮਾਰਦੇ ਜੋ ਮਿਹਨਤਾਂ ਨੂੰ ਮੱਲਾਂ ਵੀ ਮੈਦਾਨੀ ਉਹੀ ਮਾਰਦੇ। ਨਾਲ ਹੀ ਮੈਂ ਬੇਨਤੀ ਕਰਾਂਗਾ ਵੀ ਵੈਸਟ ਜਿਹੜੇ ਆਪਾਂ ਦੱਸੀਏ ਦਰਸ਼ਕ ਵੀਰਾਂ ਨੂੰ ਵੀ ਆ ਚਾਰ ਜਿਹੜੇ ਦੇਸੀ ਘੇ ਦੇ ਟੀਨ ਆ, ਇਹ ਕਿਹੜੇ ਉਹ ਚਾਰ ਖਿਡਾਰੀ ਨੇ ਜਿਨ੍ਹਾਂ ਦੇ ਹਿੱਸੇ ਆਏ ਨੇ, ਕਿਹੜੇ ਨਗਰਾਂ ਦੇ, ਕੀ ਨਾਮ। ਸੋ ਮੈਂ ਬੇਨਤੀ ਕਰਾਂਗਾ ਸਾਡੇ ਅੰਪਾਇਰਾਂ ਨੂੰ, ਸੁਖਾ ਕੁੱਕ ਬੈਸਟ ਕਿਹੜੇ ਖਿਡਾਰੀ?
ਮੱਲ
ਹਾਂਜੀ, ਮਲ ਚੌੜਾ ਮਧਰਾ,
ਮੱਲ ਦੀਆਂ ਅੱਠ ਕਬੱਡੀਆਂ, ਅੱਠ ਹੀ ਨੰਬਰ।
ਅੱਠ ਕਬੱਡੀਆਂ ਅੱਠ ਹੀ ਨੰਬਰ ਆਪਣੀ ਟੀਮ ਦੀ ਝੋਲੀ ਵਿੱਚ ਪਾਏ।
ਲੱਖੇ ਦੇ ਅੱਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਕਬੱਡੀਆਂ ਤੇ ਸੱਤ ਨੰਬਰ ਲੱਖੇ ਦੇ।
ਲੱਖਾ ਧਰਮਕੋਟੀਆ ਅੱਠ ਕਬੱਡੀਆਂ ਤੇ ਸੱਤ ਨੰਬਰ, ਦੋਨੇ ਬੈਸਟ ਰੇਡਰ ਨੇ ਅੱਜ ਦੇ ਇਸ ਖੇਡ ਮੇਲੇ ਦੇ, Ramidi ਦੇ ਕਬੱਡੀ ਕੱਪ ਦੇ।
ਅੱਠ ਕਬੱਡੀ ਦੋਵੇਂ।
ਲੱਖਾ ਧਰਮਕੋਟੀਆ ਤੇ
ਖੁਸ਼ੀ ਗਿਆਰਾਂ, ਖੁਸ਼ੀ ਗਿਆਰਾਂ ਟੱਚ ਤੇ ਛੇ ਜੱਫੇ ਖੁਸ਼ੀ ਦੇ।
ਹਾਂ ਖੁਸ਼ਦੀਪ ਗਿੱਲ, ਗਿਆਰਾਂ ਟੱਚ ਤੇ ਛੇ ਜੱਫੇ।
ਤਾਂ ਛੇ ਜੱਫੇ।
ਅੱਜ ਦਾ ਬੈਸਟ ਜਾਫੀ ਨਾਲ ਪ੍ਰਭ ਗੁਰਦਾਸਪੁਰੀਆ, ਸੱਤ ਟੱਚ ਤੇ ਤਿੰਨ ਜੱਫੇ।
ਰੱਬ ਦੇ ਸੱਤ ਸੱਤ ਟੱਚ ਤੇ ਤਿੰਨ।
ਇਹ ਚਾਰ ਖਿਡਾਰੀ ਜਿਹੜੇ ਦੇਸੀ ਘੇ ਦੇ ਟੀਮ ਦੇ ਹੱਕਦਾਰ ਹੋਏ ਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਇਹਨਾਂ ਖਿਡਾਰੀਆਂ ਦੇ ਲਈ। ਆਉਂਦੇ ਸਾਲ ਨੁਕਰੇ ਘੋੜੇ ਦਿੱਤੇ ਜਾਣਗੇ। ਸੋ ਉਹ ਕਿਹੜੇ ਖਿਡਾਰੀ ਭਾਗਾਂ ਵਾਲੇ ਹੋਣਗੇ, ਉਹ ਕਿਹੜੇ ਖਿਡਾਰੀ ਭਾਗਾਂ ਵਾਲੇ ਹੋਣਗੇ? ਆਓ ਜੀ। ਸੁਖ।